ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। ਲੋਕ ਸਭਾ ਚੋਣਾਂ 'ਚ 8 ਸੀਟਾਂ ਜਿੱਤ ਕੇ ਵੀ ਕਾਂਗਰਸ ਦੀਆਂ ਦਿੱਕਤਾਂ ਘਟ ਨਹੀਂ ਰਹੀਆਂ। Punjab ਦੇ ਵਿੱਚ Captain Amrinder Singh ਦੀ ਸਰਕਾਰ ਸਾਰੇ ਪਾਸਿਓਂ ਬੁਰੀ ਤਰ੍ਹਾਂ ਘਿਰ ਗਈ ਹੈ। ਹਰਸਿਮਰਤ ਕੌਰ, ਬੀਬੀ ਹਰਸਿਮਰਤ ਕੌਰ, ਬਿਕਰਮ ਮਜੀਠੀਏ ਨੇ ਬਠਿੰਡੇ 'ਚ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ Punjab 'ਚ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ, ਕਹਿੰਦੇ ਸਿੱਟ ਦੇ ਮਸਲੇ ਤੇ Punjab ਦੀ ਸਰਕਾਰ ਨੇ ਗੁੰਮਰਾਹ ਕੀਤਾ ਹੈ, ਸਿੱਟ ਤੇ ਬੇਭਰੋਸਗੀ ਜਤਾਈ ਹੈ। ਚੰਡੀਗੜ੍ਹ 'ਚ ਸ਼ਵੇਤ ਮਲਿਕ ਨੇ ਪ੍ਰੈਸ ਕਾਨਫਰੰਸ ਕਰਤੀ, ਉਹ ਕਹਿੰਦੇ Navjot Singh Sidhu ਤੇ Captain Amrinder Singh ਦੇ ਕਲੇਸ਼ 'ਚ Punjab ਦਾ ਨੁਕਸਾਨ ਹੋ ਰਿਹਾ। ਸ਼ਵੇਤ ਮਲਿਕ ਕਹਿੰਦਾ ਕਿ Sidhu ਤੇ Captain ਦੋਵੇਂ Punjab ਲਈ ਸ਼ੁਭ ਨਹੀਂ। ਸੋ ਸ਼ਵੇਤ ਮਲਿਕ ਨੇ ਆਪਣਾ ਗੁੱਸਾ ਕੱਢ ਦਿੱਤਾ। ਆਮ ਆਦਮੀ ਪਾਰਟੀ ਵਾਲੇ ਥਾਂ ਥਾਂ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹ ਕਹਿੰਦੇ ਅਸੀਂ ਬਿਜਲੀ ਦਾ ਅੰਦੋਲਨ ਚਲਾਉਣਾ Punjab ਦੇ ਵਿੱਚ, ਬਿਜਲੀ ਰਾਜੇ ਨੇ ਸਭ ਤੋਂ ਜ਼ਿਆਦਾ ਮਹਿੰਗੀ ਕਰਤੀ। ਉਹ ਦਿੱਲੀ ਗਏ ਸੀ, ਦਿੱਲੀ ਵਾਲਿਆਂ ਨੇ ਦੱਸਤਾ ਵੀ ਦਿੱਲੀ 'ਚ ਬਿਜਲੀ ਸਸਤੀ ਹੈ ਤੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਬਿਜਲੀ ਦਿੱਲੀ ਵਾਂਗ ਸਸਤੀ ਕਰੋ। ਸੋ ਆਮ ਆਦਮੀ ਪਾਰਟੀ ਵਾਲੇ ਵੀ ਇਸ ਵਕਤ Captain Amrinder ਦੇ ਖਿਲਾਫ ਨੇ। ਔਰ ਅਕਾਲੀ ਦਲ ਵਾਲਿਆਂ ਨੇ ਅੱਜ ਦਿੱਲੀ 'ਚ ਚੋਣ ਕਮਿਸ਼ਨ ਕੋਲੇ ਇੱਕ ਵਾਰੀ ਫੇਰ ਕੁੰਵਰ ਵਿਜੇ ਪ੍ਰਤਾਪ ਦੀ ਸ਼ਿਕਾਇਤ ਕਰਤੀ। ਸੁਖਜਿੰਦਰ ਰੰਧਾਵਾ ਨੇ ਪਟਿਆਲਾ ਦੀ ਜੇਲ੍ਹ 'ਚ ਜਿਹੜਾ ਬਿਆਨ ਦਿੱਤਾ ਸੀ, ਉਹਦੇ ਤੋਂ ਅਕਾਲੀ ਨਾਰਾਜ਼ ਨੇ। ਅਕਾਲੀ ਕਹਿੰਦੇ ਵੀ ਕਾਂਗਰਸ ਨੇ ਬਦਲਿਆ ਹੀ ਨਹੀਂ ਕੁੰਵਰ ਵਿਜੇ ਪ੍ਰਤਾਪ। Captain Amrinder ਕਹਿੰਦਾ ਕੁੰਵਰ ਵਿਜੇ ਪ੍ਰਤਾਪ ਬਦਲਤਾ ਸੀ, ਚੋਣ ਜ਼ਾਬਤਾ ਖਤਮ ਹੋਣ ਤੋਂ ਬਾਅਦ ਦੁਬਾਰਾ ਉਹਦੀ ਨਿਯੁਕਤੀ ਕੀਤੀ ਹੈ। ਸੋ ਕੁੰਵਰ ਵਿਜੇ ਪ੍ਰਤਾਪ ਉੱਤੇ ਵੀ Punjab ਦੇ ਵਿੱਚ ਕਾਂਗਰਸ ਨੂੰ ਦਿੱਕਤਾਂ ਆ ਰਹੀਆਂ ਨੇ। ਕਾਂਗਰਸ ਨੇ ਜਿਹੜੇ ਅਫਸਰ ਚੁਣ ਕੇ ਸਿੱਟ 'ਚ ਭੇਜੇ ਸੀ, ਪਤਾ ਲੱਗਿਆ ਕਿ ਉਹਨਾਂ 'ਚੋਂ ਕਈ ਅਫਸਰ ਕੁੰਵਰ ਵਿਜੇ ਪ੍ਰਤਾਪ ਤੋਂ ਵੱਖਰੀ ਰਾਏ ਰੱਖਦੇ ਨੇ ਸਿੱਟ 'ਚ। ਹੁਣ ਕਾਂਗਰਸ ਦੀਆਂ ਇੱਕ ਤੋਂ ਬਾਅਦ ਦਿੱਕਤਾਂ ਵਧ ਰਹੀਆਂ ਨੇ। Sidhu ਤੇ Captain Amrinder Singh ਦੇ ਵਿਚਾਲੇ ਜਿਹੜਾ ਮਨਮੁਟਾਅ ਹੈ, ਉਹ ਵੀ ਕਿਸੇ ਤੋਂ ਲੁਕਿਆ ਨਹੀਂ। ਸੁਨੀਲ ਜਾਖੜ ਪ੍ਰਧਾਨ ਹਾਰ ਗਿਆ। ਸੁਨੀਲ ਜਾਖੜ ਨੂੰ ਵੀ ਸਮਝ ਨਹੀਂ ਆ ਰਿਹਾ ਕਿ ਇਸ ਵਕਤ ਸਿਆਸੀ ਤੌਰ ਤੇ ਉਹ ਕੀ ਕਰਨ, ਕੀ ਜ਼ਿਮਨੀ ਚੋਣ ਲੜਨ ਜਲਾਲਾਬਾਦ 'ਚ ਜਾਂ ਦਾਖੇ ਤੇ ਨਿਗਾਹ ਰੱਖਣ। ਦੂਜੇ ਪਾਸੇ ਪੰਜ ਵਿਧਾਇਕ ਆਮ ਆਦਮੀ ਪਾਰਟੀ ਦੇ ਅਸਤੀਫਾ ਦੇਈ ਬੈਠੇ ਨੇ। ਹਾਲੇ ਤੱਕ ਕਾਂਗਰਸ ਨੇ ਉਹਨਾਂ ਤੇ ਫੈਸਲਾ ਨਹੀਂ ਕੀਤਾ, ਭਾਵ ਸਪੀਕਰ ਨੇ ਫੈਸਲਾ ਨਹੀਂ ਕੀਤਾ। ਸਪੀਕਰ ਦਾ ਸਬੰਧ ਕਾਂਗਰਸ ਨਾਲ ਹੈ। ਵਿਰੋਧੀ ਕਹਿੰਦੇ ਕਾਂਗਰਸ ਲਟਕਾ ਕੇ ਰੱਖਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਤੇ ਜਿਵੇਂ ਜਿਵੇਂ ਕਾਂਗਰਸ ਨੂੰ ਠੀਕ ਲੱਗੂ, ਉਵੇਂ ਉਵੇਂ ਕਾਂਗਰਸ ਅਸਤੀਫੇ ਮਨਜ਼ੂਰ ਕਰੂਗੀ। ਇਹ ਸਥਿਤੀਆਂ ਨੇ। ਸੋ ਕਾਂਗਰਸ ਦੀ ਸਰਕਾਰ ਹਰ ਫਰੰਟ ਤੇ ਸਵਾਲਾਂ 'ਚ ਹੈ ਤੇ ਕਾਂਗਰਸ ਵਾਲੇ ਕਹਿੰਦੇ ਸਾਡੇ ਨਾਲੋਂ ਵਧੀਆ ਰਾਜ ਕਿਸੇ ਨੇ ਕੀਤਾ ਹੀ ਨਹੀਂ, ਪਿਛਲੇ 10 ਸਾਲ ਅਕਾਲੀ ਦਲ ਨਾਲੋਂ ਵੀ ਅਸੀਂ ਚੰਗਾ ਰਾਜ ਕਰ ਰਹੇ ਹਾਂ। ਇਹ ਸਥਿਤੀਆਂ ਨੇ। ਸਾਰੇ ਮੁੱਦਿਆਂ ਤੇ ਪੋਲੀਟੀਕਲ ਰਿਐਕਸ਼ਨ ਲੈ ਲਈਏ, ਫਿਰ ਸਾਰੇ ਮੁੱਖ ਮੁੱਦਿਆਂ ਤੇ ਕੱਪੜ ਛਾਨ ਕਰਦੇ ਹਾਂ।
हमारा जो मेन आने का मकसद था, वो जो कमीशन ने ऑर्डर किया था, सिट की टीम का जो एक मेंबर था विजय प्रताप जी, उसके लिए कि उसको हटाया जाए और गैर कानूनी काम कर रहा है। उसके लिए Punjab गवर्नमेंट ने लेटर भी लिख दिया कि हमने मान लिया आपका ऑर्डर, लेकिन जो शो हो रहा है, जो उसने चालान पेश किया, उस चालान में 23 जो जून जून को, उसमें 23 मई को उसमें उसके साइन है और अकेले के साइन है, टीम सिट की टीम भी उसके साथ नहीं। और उसने फिर इलीगल काम भी किया और साथ ही साथ जो हिंदुस्तान का कॉन्स्टिट्यूशन है उसको भी जो है धोखा दिया और इनका आर्डर भी वायलेट किया। उसके लिए हमने बोला है कि डेमोक्रेसी ख़त्म हो जाएगी अगर इस तरह चलेगा। अगर कमीशन का कोई आर्डर नहीं मानेगा तो फिर तो डेमोक्रेसी चल नहीं सकती। हमें किसी कानून, किसी केस का डर नहीं, हम तो सिर्फ ये है कि जो देश का कानून है वो लागू होना चाहिए, जो कमीशन का आर्डर सी उसको इम्प्लीमेंट होना चाहिए, करना चाहिए। उसके लिए हमने बोला है और उन्होंने बड़े अच्छे तरीके से हमारी बात सुनी है। हमें पूरी उम्मीद है कि वो जो है, जो जायज़ लीगल कार्रवाई है वो करेंगे।
ਦੇਖੋ, ਗੱਲ ਇਹ ਹੈ ਕਿ Punjab ਦੀ ਸਰਕਾਰ ਨੇ ਬਹੁਤ ਵੱਡਾ ਫਰਾਡ ਜਿਹੜਾ ਉਹ ਦੇਸ਼ ਦੇ ਸਭ ਤੋਂ ਵੱਡੇ Constitutional Authority Election Commission of India ਦੇ ਨਾਲ ਕੀਤਾ, ਕਿਉਂਕਿ ਕਮਿਸ਼ਨ ਨੂੰ ਲਿਖ ਕੇ ਭੇਜ ਦਿੱਤਾ ਕਿ SIT ਤੋਂ ਕੁੰਵਰ ਵਿਜੇ ਪ੍ਰਤਾਪ Singh ਨੂੰ ਹਟਾ ਦਿੱਤਾ, ਪਰ ਅੰਦਰ ਖਾਤੇ ਜਿਹੜਾ ਹੈਗਾ ਉਹ ਚੁੱਪ ਕਰਕੇ ਕੰਮ ਕਰਦਾ ਰਿਹਾ। ਇਸ ਕਰਕੇ ਅਸੀਂ ਸਾਰੇ ਜਿਹੜੇ ਫੈਕਟਸ ਹੈ ਉਹ ਜਿਵੇਂ ਭੁੰਦੜ ਸਾਹਿਬ ਨੇ ਜ਼ਿਕਰ ਕੀਤਾ, ਉਹ ਕਮਿਸ਼ਨ ਦੇ ਧਿਆਨ ਦੇ ਵਿੱਚ ਲਾਂਦੇ ਆ ਕਿ ਜੇ ਕਮਿਸ਼ਨ ਦੇ ਆਰਡਰ ਦੇ ਨਾਲ ਗਵਰਨਮੈਂਟਾਂ ਇਸ ਤਰੀਕੇ ਖਿਲਵਾੜ ਕਰਨ ਲੱਗ ਪਈ ਕਿ ਕਮਿਸ਼ਨ ਨੂੰ ਇਨਫਾਰਮ ਕਰ ਦਿੱਤੀਆਂ, ਥੱਲੇ ਜਾ ਕੇ ਜਿਹੜਾ ਉਹਨੂੰ ਡਿਸਓਬੇ ਕਰਨਗੀਆਂ, ਤੇ ਇਹਦੇ ਨਾਲ ਜਿਹੜੀ ਵੱਡੀ ਕਨਸਟੀਟਿਊਸ਼ਨਲ ਅਥਾਰਟੀ ਇਲੈਕਸ਼ਨ ਕਮਿਸ਼ਨ, ਉਹਦੇ ਤੇ ਫਿਰ ਲੋਕਾਂ ਦਾ ਭਰੋਸਾ ਕਿਵੇਂ ਬਣਿਆ ਰਹੇ? ਇਸ ਕਰਕੇ ਇਹ ਸਾਰੇ ਮਾਮਲੇ ਦੀ ਜਾਂਚ ਕਰਕੇ ਸਖਤ ਪਨਿਸ਼ਮੈਂਟ ਜਿਹੜੀ ਹੈ, ਸਾਰੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਮਾਡਲ ਕੋਡ ਆਫ ਕੰਡਕਟ ਨੂੰ ਲਾਗੂ ਕਰਨਾ, ਕਮਿਸ਼ਨ ਦੇ ਆਰਡਰ ਨੂੰ ਇੰਪਲੀਮੈਂਟ ਕਰਨਾ, ਜਿੰਨੇ ਜਿੰਨੇ ਵੀ ਇਹਦੇ ਵਿੱਚ ਇਸ ਕਨਸਪੀਰੇਸੀ ਵਿੱਚ ਹਿੱਸਾ ਪਾਇਆ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ।
ਸੋ ਤੁਸੀਂ ਸਾਰੇ ਪ੍ਰਮੁੱਖ ਮੁੱਦਿਆਂ ਤੇ ਪੋਲੀਟੀਕਲ ਰਿਐਕਸ਼ਨ ਸੁਣੇ ਔਰ ਇਹਨਾਂ ਸਾਰੇ ਮੁੱਖ-ਮੁੱਖ ਵਿਸ਼ਿਆਂ ਦੇ ਉੱਤੇ ਅੱਜ ਗੱਲਬਾਤ ਅੱਗੇ ਵਧਾਵਾਂਗੇ ਔਰ ਸਾਡੇ ਨਾਲ ਮੌਜੂਦ ਨੇ ਸਾਰੀਆਂ ਪ੍ਰਮੁੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ। ਪ੍ਰਭਜੋਤ Singh ਧਾਲੀਵਾਲ, ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਦਿਹਾਤੀ ਲੁਧਿਆਣਾ ਦੇ ਯੂਥ ਦੇ ਪ੍ਰਧਾਨ ਨੇ, ਸਵਾਗਤ ਹੈ। ਭਾਰਤ ਭੂਸ਼ਣ ਕੌਸ਼ਿਕ ਸਾਹਿਬ ਨਾਰਥ ਈਸਟ ਸੈੱਲ ਨਾਲ ਸੰਬੰਧਿਤ ਨੇ। ਰਵਿੰਦਰਪਾਲ Singh ਪਾਲੀ ਜੀ ਆਮ ਆਦਮੀ ਪਾਰਟੀ ਦੇ ਮਾਲਵਾ ਜ਼ੋਨ ਦੇ ਆਗੂ ਨੇ, ਸੀਨੀਅਰ ਆਗੂ ਨੇ ਔਰ ਸਾਡੇ ਨਾਲ ਮੌਜੂਦ ਨੇ ਵਰੁਣ ਮਹਿਤਾ ਸਾਹਿਬ, ਜਿਹੜੇ ਕਿ ਰਾਜਨੀਤਿਕ ਮਾਮਲਿਆਂ ਦੇ ਮਾਹਰ ਵੀ ਨੇ ਔਰ ਸਾਰੇ ਮਸਲਿਆਂ ਤੇ ਬੇਬਾਕ ਟਿੱਪਣੀ ਕਰਦੇ ਨੇ। ਮੈਂ ਆਮ ਆਦਮੀ ਪਾਰਟੀ ਨਾਲ ਵੀ ਇੱਕ ਸਵਾਲ ਕਰੂੰਗਾ। ਮੇਰੇ ਸਵਾਲ ਅੱਜ ਥੋੜੇ ਵੱਖਰੇ ਵੱਖਰੇ ਰਹਿਣਗੇ। ਤੁਹਾਡੇ ਪੰਜ ਅਸਤੀਫੇ ਹੋ ਗਏ, ਗਵਰਨਰ ਸਾਹਿਬ ਮਨਜ਼ੂਰ ਨਹੀਂ ਕਰਦੇ, ਤੇ ਤੁਹਾਡੇ ਲੀਡਰਾਂ ਦੀ ਕੀ ਮਜਬੂਰੀ ਆ, ਉਹ ਸਹੀ ਅਸਤੀਫੇ ਕਿਉਂ ਨਹੀਂ ਲਿਖ ਕੇ ਦਿੰਦੇ? ਕਿਤੇ ਉਹਨਾਂ ਦੀ ਵੀ ਕੋਸ਼ਿਸ਼ ਇਹ ਤਾਂ ਨਹੀਂ ਨਾ ਵੀ ਕਨਫਿਊਜ਼ ਕਰੋ ਤੇ ਰੂਲ ਕਰੋ, ਵੀ ਅਸਤੀਫੇ ਵੱਡੇ ਵੱਡੇ ਲਿਖ ਦਿਓ, ਅਸਤੀਫਾ ਵੀ ਦਿੱਤਾ ਗਿਆ ਤੇ ਗਵਰਨਰ ਸਾਹਿਬ ਨੇ ਮਨਜ਼ੂਰ ਨਹੀਂ ਕਰਨੇ, ਤੇ ਅਸੀਂ ਵਿਧਾਇਕ ਦੇ ਤੌਰ ਤੇ ਮਾਣ ਮੱਤਾ ਵੀ ਲਈ ਚੱਲਾਂਗੇ, ਅਸੀਂ ਸਹੂਲਤਾਂ ਵੀ ਵਿਧਾਇਕ ਵਾਲੀਆਂ ਲਈ ਚੱਲਾਂਗੇ, ਅਸੀਂ ਸਟੇਟਸ ਵੀ ਵਿਧਾਇਕ ਵਾਲੇ ਦਾ ਆਨੰਦ ਮਾਣਾਂਗੇ, ਪਰ ਕਾਗਜ਼ਾਂ 'ਚ ਅਸੀਂ ਅਸਤੀਫਾ ਦੇਤਾ, ਅਸਤੀਫਾ ਅਸੀਂ ਐਡਾ ਲੰਬਾ ਚੌੜਾ ਦੇਤਾ, ਉਹ ਸਪੀਕਰ ਉਹਨੂੰ ਮੰਨਦਾ ਨਹੀਂ। ਕੀ ਇਹ ਰਣਨੀਤੀ ਤਾਂ ਨਹੀਂ, ਇਹ ਇੱਕ ਨਵੀਂ ਰਣਨੀਤੀ ਤਾਂ ਨਹੀਂ Punjab 'ਚ ਲੀਡਰਾਂ ਦੇ ਹੱਥ ਲੱਗ ਗਈ ਕਿ ਅਸਤੀਫਾ ਦੇ ਦਿਓ ਲੰਬਾ ਸਾਰਾ ਲਿਖ ਕੇ, ਉਹ ਮਨਜ਼ੂਰ ਹੀ ਨਹੀਂ ਹੋਣਾ?
ਡੱਲਾ ਸਾਹਿਬ, ਗੱਲ ਇਹ ਹੈ ਵੀ ਇਹ ਜਿਹੜੇ ਸਾਡੀ ਜਿਹੜੀ ਪਾਰਟੀ ਆ, ਆਮ ਆਦਮੀ ਪਾਰਟੀ, ਇਹ ਬੜੀ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋਈ ਹੈ।
ਜੀ।
ਉਹ ਚ ਦੋਨੇ ਹੀ ਜਿਹੜੀਆਂ ਪਾਰਟੀਆਂ, ਜਿਹੜੀਆਂ ਬੀਜੇਪੀ, ਅਕਾਲੀ ਦਲ ਤੇ ਕਾਂਗਰਸ, ਬਰਾਬਰ ਦੀ ਜ਼ਿੰਮੇਵਾਰ ਨੇ। ਜਿਵੇਂ Khaira ਸਾਹਿਬ, ਮਨਸ਼ਾਹੀਆ ਸਾਹਿਬ, ਹੋਰ ਜਿੰਨੇ ਸੀਗੇ ਬਾਅਦ ਦੇ ਵਿੱਚ ਜਿਨ੍ਹਾਂ ਨੇ ਅਸਤੀਫੇ ਦਿੱਤੇ ਆ, ਜਿਨ੍ਹਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫੇ ਦਿੱਤੇ ਆ, ਉਹ ਇਸ ਵੇਲੇ ਜਿਹੜੀ ਪੋਜੀਸ਼ਨ ਬਣੀ ਹੋਈ ਹੈ, ਸਪੀਕਰ ਸਾਹਿਬ ਅਗਰ ਚਾਹਣ ਤਾਂ ਦਿੱਕਤ ਕੋਈ ਨਹੀਂ, ਉੱਥੇ ਬੁਲਾ ਕੇ ਉਹਨਾਂ ਨੂੰ ਅਸਤੀਫਾ ਲਿਖ, ਦੋ ਲਾਈਨਾਂ ਅਸਤੀਫਾ ਲਿਖਾ ਲੈਣ।
ਜੀ,
ਕਿਉਂ ਲਿਖਾਉਂਦੇ ਪਏ? ਇਹ ਤਾਂ ਇਹਦੇ ਵਿੱਚ ਸਾਰੀ ਜਿਹੜੀ
ਨਹੀਂ, ਇਹ ਜਿਹੜੇ ਲੀਡਰ ਨੇ, ਕੋਈ ਤੁਸੀਂ ਕੋਈ ਟ੍ਰੇਨਿੰਗ ਪ੍ਰੋਗਰਾਮ ਦੀ ਲੋੜ ਹੈਗੀ ਹੈ ਵੀ ਇਹਨਾਂ ਨੂੰ ਦੱਸਿਆ ਜਾਵੇ ਕਿ ਅਸਤੀਫਾ ਕਿਵੇਂ ਦੇਣਾ ਹੈ ਤਾਂ ਕਿ ਮਨਜ਼ੂਰ ਹੋ ਜਾਏ ਜੇ ਤੁਸੀਂ ਅਸਤੀਫਾ ਦੇਣਾ ਹੈ?
ਮੈਂ ਤਾਂ ਪਹਿਲੇ ਕਹਿ ਕੇ ਹਟਿਆ ਟ੍ਰੇਨਿੰਗ।
ਫੂਲਕਾ ਸਾਹਿਬ ਵਰਗੇ ਏਡੇ ਸਿਆਣੇ ਵਕੀਲ, ਉਹਨਾਂ ਦਾ ਫੂਲਕਾ ਵੀ ਹਜੇ ਤੱਕ ਮਨਜ਼ੂਰ, ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਨਹੀਂ ਹੋਇਆ।
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਪਹਿਲੇ ਕਹਿ ਰਿਹਾ ਵੀ ਇਹਦੇ ਵਿੱਚ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਹੈ। ਇਹ ਤਾਂ ਦੋ ਲਾਈਨਾਂ ਦਾ ਇੱਕ ਅਸਤੀਫਾ ਵਾ, ਉਹ ਬੁਲਾ ਸਕਦੇ ਉੱਥੇ ਉਹਨਾਂ ਨੂੰ, ਕਿਉਂ ਨਹੀਂ ਬੁਲਾਉਂਦੇ?
ਚਲੋ
ਸਪੀਕਰ ਸਾਹਿਬ ਕਿਉਂ ਨਹੀਂ ਗੱਲ ਕਰਦੇ? ਜਿਵੇਂ Khaira ਸਾਹਿਬ ਦਾ ਅਸਤੀਫਾ ਵਾ, ਬਲਦੇਵ Singh ਜੀ ਦਾ ਅਸਤੀਫਾ ਆ, ਹੋਰ ਜਿਹੜੇ ਅਸਤੀਫੇ ਜਿਹੜੇ ਦਿੱਤੇ ਹੋਏ ਆ, ਉਹਨਾਂ ਨੂੰ ਬੁਲਾ ਕੇ ਦੋ ਲਾਈਨਾਂ ਲਿਖਾ ਲੈਣ, ਕੋਈ ਦਿੱਕਤ ਨਹੀਂ ਹੈਗੀ। ਇਹ 'ਚ ਟ੍ਰੇਨਿੰਗ
ਕੌਸ਼ਿਕ ਜੀ, ਮੈਂ ਤੁਹਾਡੇ ਤੋਂ ਟਿੱਪਣੀ ਲੈਣਾ, ਇਹ ਤੁਸੀਂ ਮੈਨੂੰ ਦੱਸੋ ਅਸਤੀਫੇ ਮਨਜ਼ੂਰ ਕਿਉਂ ਨਹੀਂ ਹੋ ਰਹੇ? ਨਵੀਂ ਤਰ੍ਹਾਂ ਦੀ
ਡੱਲਾ ਜੀ, ਮੈਂ
ਇਹ ਸ਼ਿਕਾਰ ਹੋਏ ਆ
ਦੇਖੋ Sukhbir Badal ਨੇ ਅਸਤੀਫਾ ਦਿੱਤਾ, ਅਸਤੀਫਾ ਮਨਜ਼ੂਰ ਹੋ ਗਿਆ, Sukhbir Badal ਐਮਪੀ ਬਣ ਗਿਆ, ਸੋਮ Parkash ਉਹਨੇ ਮੰਤਰੀ ਵੀ ਬਣ ਗਏ ਅਸਤੀਫਾ ਦੇ ਕੇ, ਪਰ ਨਾ ਫੂਲਕਾ ਸਾਹਿਬ ਦਾ ਅਸਤੀਫਾ ਮਨਜ਼ੂਰ ਹੋ ਰਿਹਾ, ਨਾ Sukhpal ਖਹਿਰੇ ਦਾ ਅਸਤੀਫਾ ਮਨਜ਼ੂਰ ਹੋ ਰਿਹਾ। ਕਿੰਨੀ ਵਾਰੀ ਹਰਪਾਲ ਚੀਮਾ ਜਾ ਕੇ ਮੰਗ ਪੱਤਰ ਦੇ ਆਏ ਪਹਿਲਾਂ ਵੀ ਅਸਤੀਫਾ ਇਹਨਾਂ ਦਾ ਮਨਜ਼ੂਰ ਕਰੋ ਜੀ, ਦਲ ਬਦਲ ਕਾਨੂੰਨ ਲੱਗ ਗਿਆ ਜੀ, ਅਸਤੀਫਾ ਲੈ ਲਓ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਅਸਤੀਫਾ ਮਨਜ਼ੂਰ ਹੋ ਕਿਉਂ ਨਹੀਂ ਰਿਹਾ?
ਇਹ ਹਾਂ, ਨਹੀਂ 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 ਨਹੀਂ, ਜਿਵੇਂ ਪਾਲੀ ਜੀ ਦੱਸ ਰਹੇ ਨੇ ਨਾ ਵੀ ਉਹ ਬੁਲਾ ਲੈਣ ਤੇ ਅਸਤੀਫਾ ਲਿਖਾ ਲੈਣ, ਮੈਨੂੰ ਇਸ ਤਰ੍ਹਾਂ ਸਮੈਲ ਹੁੰਦਾ ਵੀ ਹੋ ਸਕਦਾ ਪਹਿਲਾਂ ਵੀ ਜਿਹੜੇ ਲੰਬੇ ਲੰਬੇ ਅਸਤੀਫੇ ਲਿਖਾਏ ਗਏ ਆ, ਉਹ ਸਪੀਕਰ ਸਾਹਿਬ ਦੇ ਕੈਬਨ 'ਚ ਬਿਠਾ ਕੇ ਲਿਖਾਏ ਗਏ ਆ ਵੀ ਤਾਂ ਕਿ ਉਹ ਮਨਜ਼ੂਰ ਨਾ ਹੋਣ।
ਸਪੀਕਰ ਸਾਹਿਬ ਬਹੁਤ ਬਿਜ਼ੀ ਨੇ, ਕੀ ਲੱਗਦਾ?
ਇਹ ਸਾਨੂੰ ਕਹੀ ਜਾਂਦੇ ਆ ਜੀ
ਦੇਖੋ, ਸਪੀਕਰ ਸਾਹਿਬ ਇੱਕ
ਤੁਸੀਂ
ਅਸੀਂ, ਨਹੀਂ
ਸੰਵਿਧਾਨਿਕ ਅਹੁਦੇ ਤੇ ਬੈਠੇ ਨੇ।
ਗੱਲ ਉਹੀ ਕਰ ਰਿਹਾ ਨਾ, ਮੈਂ ਗੱਲ ਉਹੀ ਕਰ ਰਿਹਾ ਵੀ ਸਾਜ਼ਿਸ਼ ਤਾਂ ਪਹਿਲਾਂ ਹੀ ਕੀਤੀ ਹੋਈ ਹੈ।
ਨਹੀਂ, ਇਹ ਸਾਨੂੰ ਕਹੀ ਜਾਂਦੇ ਨੇ ਜੀ ਅਸੀਂ ਰਾਜਨੀਤੀ ਦੇ ਸ਼ਿਕਾਰ ਹੈ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ।
ਉਹ ਬੀਜੇਪੀ ਤਾਂ ਮੈਂ ਪਹਿਲਾਂ ਹੀ ਕਹੀ ਜਾਂਦਾ ਵੀ ਤੁਸੀਂ ਦੋਨਾਂ ਨੇ ਮਿਲ ਕੇ ਸਾਜ਼ਿਸ਼
ਸਾਡਾ ਕੀ ਕਸੂਰ ਹੈ ਜੀ, ਦੱਸੋ?
ਇੱਕ ਇੱਕ
ਕਾਂਗਰਸ ਦੀ ਗੱਲ
ਕੀਤੀ ਹੈ।
ਕਰਕੇ, ਇੱਕ ਇੱਕ ਕਰਕੇ।
ਕਰੋ, ਸਾਡਾ ਤਾਂ ਕਸੂਰ ਹੀ ਕੋਈ ਨਹੀਂਗਾ, ਸਾਡਾ ਤਾਂ ਕਸੂਰ ਹੀ ਕੋਈ ਨਹੀਂਗਾ।
ਨਹੀਂ, ਪਰ ਸਪੀਕਰ ਸਾਹਿਬ ਤਾਂ ਨਿਰਪੱਖ ਹੁੰਦੇ ਨੇ।
ਦੂਜੀ ਗੱਲ ਕਿਆ ਨਹੀਂ, ਮੈਂ ਮੰਨਦਾ ਜੀ, ਦੂਜੀ ਗੱਲ, ਪਰ ਉਹ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਨੇ।
ਚਲੋ,
ਪਰ ਦੂਜੀ ਗੱਲ, ਕਾਂਗਰਸ ਦੇ ਐਮਐਲਏ ਦੇ ਤੌਰ ਤੇ ਕੰਮ ਕਰਦੇ ਨੇ ਆਪਣੇ ਹਲਕੇ 'ਚ। ਪਰ ਦੂਜੀ ਗੱਲ, ਕਿਆ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਕੱਚੀ ਪੱਕੀ ਦੇ ਨਿਆਣੇ ਨੇ ਜਿਨ੍ਹਾਂ ਨੂੰ ਹੱਥ ਫੜ ਕੇ ਪੈਨਸਲ ਨਾਲ ਉਹਨੇ ABCD ਲਿਖਣੀ ਸਿਖਾਉਣੀ ਆ ਟੀਚਰ ਨੇ? ਉਹ ਤਾਂ ਸਿੱਧੀ ਜੀ ਗੱਲ ਆ। ਜਿਵੇਂ ਤੁਸੀਂ ਕਿਹਾ ਫੂਲਕਾ ਸਾਹਿਬ ਬਹੁਤ ਵੱਡੇ ਵਕੀਲ ਨੇ, ਸੁਪਰੀਮ ਕੋਰਟ ਦੇ ਵਕੀਲ ਨੇ, 84 ਦੀ ਜੰਗ ਉਹਨਾਂ ਨੇ ਲੜੀ ਹੈ, ਠੀਕ ਹੈ ਨਾ ਜੀ? ਆਪਾਂ ਹੱਕ ਖਾ ਕੇ ਕਹਿੰਦੇ ਆ, ਪਦਮ ਸ਼੍ਰੀ ਵੀ ਉਹਨਾਂ ਨੂੰ ਦਿੱਤਾ।
ਪਦਮ ਸ਼੍ਰੀ ਵੀ ਦਿੱਤਾ ਬੀਜੇਪੀ ਨੇ।
ਸਿਆਣੇ ਬਿਆਣੇ ਬੰਦੇ ਨੇ, ਇੱਕ ਲਾਈਨ ਦਾ ਅਸਤੀਫਾ ਲਿਖਣਾ। Sukhbir ਜੀ ਨੇ ਇੱਕ ਲਾਈਨ ਦਾ ਅਸਤੀਫਾ ਲਿਖਿਆ, ਮਨਜ਼ੂਰ ਹੋ ਗਿਆ। ਸੋਮ Parkash ਜੀ ਨੇ ਲਾਈਨ ਦਾ ਇੱਕ ਦਾ ਅਸਤੀਫਾ ਲਿਖਿਆ ਜੀ, ਮੈਂ ਆਪਣੀ ਐਸ ਵਿਧਾਇਕੀ ਤੋਂ ਅਸਤੀਫਾ ਦਿੰਦਾ, ਮਨਜ਼ੂਰ ਹੋ ਗਿਆ। ਇਹਨਾਂ ਨੂੰ ਕੀ ਦਿੱਕਤ ਹੈ, ਮੈਨੂੰ ਸਮਝ ਨਹੀਂ ਆਉਂਦੀ। ਚਲੋ ਬਾਕੀ ਅਨਪੜ੍ਹ ਹੋ ਸਕਦੇ ਆ, ਫੂਲਕਾ ਸਾਹਿਬ ਸਿਆਣੇ ਬਿਆਣੇ ਸੀ, ਕੋਲ ਬਹਿ ਕੇ ਅਸਤੀਫਾ ਲਿਖਾ ਦਿੰਦੇ ਵੀ ਭਾਈ ਇਦਾਂ ਨਹੀਂ ਲਿਖਣਾ, ਇਦਾਂ ਲਿਖਣਾ ਹੈ।
ਚਲੋ, ਮੈਂ ਅਕਾਲੀ ਦਲ ਵਾਲਿਆਂ ਤੋਂ ਵੀ ਪੁੱਛ ਲਾਂ। Sukhbir Badal ਦੀ ਬਹੁਤ ਵੱਡੀ ਪ੍ਰਾਪਤੀ ਰਹੀ, ਉਹਨਾਂ ਦਾ ਅਸਤੀਫਾ ਵੀ ਤੁਰੰਤ ਮਨਜ਼ੂਰ ਹੋ ਗਿਆ। ਸੋਮ Parkash ਦੀ ਵੀ ਵੈਸੇ ਤਾਂ ਪ੍ਰਾਪਤੀ ਰਹੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ। ਹੋਰ ਕਿਸੇ ਦਾ Punjab 'ਚ ਅਸਤੀਫਾ ਮਨਜ਼ੂਰ ਕਿਉਂ ਨਹੀਂ ਹੁੰਦਾ? ਕੀ ਲੱਗਦਾ, ਕੀ ਕਾਰਨ ਨੇ? ਕਿਤੇ ਹੋਰ ਰੁੱਝੇ ਹੋਏ ਨੇ ਸਪੀਕਰ ਸਾਹਿਬ, ਹੋਰ ਬਹੁਤ ਸਾਰੇ ਕੰਮ ਨੇ, ਜਾਂ ਜਦੋਂ ਸਪੀਕਰ ਸਾਹਿਬ ਬੁਲਾਉਂਦੇ ਨੇ ਇਹ ਪੇਸ਼ ਹੀ ਨਹੀਂ ਹੁੰਦੇ ਲੀਡਰ? ਇਹ ਫਿਰ ਇਹਨਾਂ ਨੇ ਪਿੱਛੇ ਜੇ ਸੱਦੇ ਸੀ ਫੂਲਕਾ ਸਾਹਿਬ ਨੂੰ ਵੀ, Khaira ਨੂੰ ਵੀ, ਇਹਨਾਂ ਨੇ ਫਿਰ ਸਮਾਂ ਲੈ ਲਿਆ ਜੀ, ਕਹਿੰਦੇ ਅਸੀਂ ਇਲੈਕਸ਼ਨਾਂ 'ਚ ਰੁੱਝੇ ਹਾਂ।
ਡੱਲਾ ਸਾਹਿਬ, ਕਾਰਨ ਤਾਂ ਇਹੀ ਆ ਤੇ ਰੌਲਾ ਨੀਅਤ ਤੇ ਨੀਤੀ ਦਾ ਵਾ। ਜੇ ਨੀਅਤ ਸਾਫ਼ ਹੋਵੇ ਤਾਂ ਸਾਰਾ ਕੁਝ ਹੋ ਜਾਂਦਾ। ਜਿਸ ਨੀਅਤ ਨਾਲ ਇਹਨਾਂ ਨੇ ਅਸਤੀਫੇ ਦਿੱਤੇ ਆ, ਉਹੀ ਕਲੀਅਰ ਨਹੀਂ ਹੋ ਪਾ ਰਹੀ ਹੈ। ਫਿਰ ਜਿਹੜੀ ਗਾਂਹ ਸੈਟਲਮੈਂਟ ਹੋਈ ਹੈ ਇਹਨਾਂ ਦੀ, ਜਿਹੜੀ ਪਾਰਟੀ 'ਚ ਜਾਣਾ ਚਾਹੁੰਦੇ ਆ, ਜਿੱਥੋਂ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹ ਨੀਤੀ ਨਹੀਂ ਕਲੀਅਰ ਹੋ ਰਹੀ। ਉਸ ਦੇ ਵਿੱਚ ਸਮਾਂ ਲੱਗ ਰਿਹਾ ਜੀ। ਕਾਂਗਰਸ ਪਾਰਟੀ ਵੀ ਸਮਾਂ ਲਾ ਰਹੀ ਹੈ, ਇਹ ਸੈਟਲਮੈਂਟ ਹੋ ਰਹੀ ਆ, ਇਹਨਾਂ ਵੱਲੋਂ ਇਹ ਕਲੀਅਰ ਨਹੀਂ ਹੋ ਰਿਹਾ ਸਾਰਾ ਕੁਝ ਵੀ ਕਿਵੇਂ ਕੀ ਕਰਨਾ ਜਾਊਗਾ, ਇਸ ਕਰਕੇ ਸਮਾਂ ਲਾ ਰਹੇ ਆ। ਗੱਲ ਹੋਰ ਕੁਝ ਵੀ ਨਹੀਂ ਗੀ, ਹਰੇਕ ਨੂੰ ਪਤਾ ਵੀ ਦੋ ਲਾਈਨਾਂ ਲਿਖੋ, ਅਸਤੀਫਾ ਮਨਜ਼ੂਰ ਆ।
ਚਲੋ, ਤੁਸੀਂ ਸਾਬਕਾ ਜਨਰਲ ਸਕੱਤਰ ਵੀ ਹੋ ਤੁਸੀਂ ਯੂਥ ਕਾਂਗਰਸ ਦੇ, ਵਰੁਣ ਮਹਿਤਾ ਜੀ, ਕੀ ਲੱਗਦਾ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਨਹੀਂ ਮਨਜ਼ੂਰ ਹੋ ਰਹੇ ਸਪੀਕਰ ਸਾਹਿਬ ਤੋਂ ਅਸਤੀਫੇ?
ਜੀ ਡੱਲਾ ਜੀ,
ਜਿਵੇਂ ਇਹ ਇਲਜ਼ਾਮ ਲਾਉਂਦੇ ਨੇ ਵੀ ਕਾਂਗਰਸ ਚਾਹੁੰਦੀ ਹੈ ਵੀ ਕੋਈ ਇਹਨਾਂ ਨਾਲ ਮਾੜਾ ਮੋਟਾ ਮਾਣ ਮੱਤਾ ਹੋ ਜੇ।
ਡੱਲਾ ਜੀ, ਪਤਾ ਨਹੀਂ ਮੇਰੇ ਜਿਹੜੇ ਸਾਥੀ ਬੁਲਾਰੇ ਨੇ ਕਿਉਂ ਭੁੱਲ ਜਾਂਦੇ ਨੇ ਕਿ ਸਿਰਫ ਇੱਕ ਕਾਂਗਰਸ ਦੇ ਫੋਬੀਆ ਤੋਂ ਬਾਹਰ ਨਿਕਲਣ ਦੀ ਲੋੜ ਹੈ ਇਹਨਾਂ ਸਾਰਿਆਂ ਨੂੰ। ਦੇਸ਼ ਦੇ ਅੰਦਰ ਜੇ ਕਾਂਗਰਸ ਪਾਰਟੀ ਦੇ ਕਿਤੇ ਨਾ ਕਿਤੇ ਸਾਡੇ ਸਟਰਕਚਰ ਦੇ ਵਿੱਚ ਜਾਂ ਸੰਗਠਨ ਦੇ ਵਿੱਚ ਕੋਈ ਕਮਜ਼ੋਰੀਆਂ ਰਹੀਆਂ ਜਾਂ ਪਾਲਿਸੀ 'ਚ ਕਮਜ਼ੋਰੀਆਂ ਰਹੀਆਂ, ਤਾਂ ਹੀ ਅਸੀਂ ਸਹੀ ਤਰ੍ਹਾਂ ਨਤੀਜੇ ਸਾਹਮਣੇ ਨਹੀਂ ਲਿਆ ਸਕੇ ਲੋਕਾਂ ਦੀ, ਠੀਕ ਹੈ ਨਾ?
ਇਹ ਜੀ ਨਹੀਂ, ਪਰ ਅਸਤੀਫਾ ਮਨਜ਼ੂਰ
ਲੋਕਾਂ ਨੇ ਫਤਵਾ ਦਿੱਤਾ। ਨਹੀਂ, ਮੈਂ ਇਸੇ ਗੱਲ ਤੇ ਆ ਰਿਹਾ। Punjab ਦੇ ਅੰਦਰ ਜੇ ਸਾਡੀ ਕਾਰਗੁਜ਼ਾਰੀ ਜਾਂ ਅਸੀਂ ਲੋਕਾਂ ਤੱਕ ਸਹੀ ਪਹੁੰਚ ਕੀਤੀ ਤਾਂ ਹੀ 8 ਸੀਟਾਂ ਜਿੱਤ ਕੇ ਆਏ ਹਾਂ। ਮੇਰੇ ਦੋਸਤ ਜਿਹੜੇ ਸਾਥੀ ਵੱਖ-ਵੱਖ ਪਾਰਟੀਆਂ ਦੇ,
ਨਹੀਂ, ਜੇ ਸਹੀ ਪਹੁੰਚ ਕੀਤੀ ਹੁੰਦੀ ਤਾਂ 13 ਜਿੱਤ ਜਾਣੀਆਂ ਸੀ।
ਨਹੀਂ, ਤੁਸੀਂ ਇਹਨਾਂ 13 ਲੈਣੀ ਸੀ ਤਾਂ ਤੁਸੀਂ 13 ਕੇ 13 13 ਲੈਣੀ, 8 ਤੇ ਆ ਗਏ ਹੋ।
ਨਹੀਂ, ਸੱਤ ਸੱਤ, ਇੱਕ ਮਿੰਟ ਮੇਰੀ ਗੱਲ ਸੁਣੋ, ਜਿਹੜੀ ਉਹ ਮੇਰੀ ਗੱਲ ਸੁਣ ਲਓ, ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਆਮ ਆਦਮੀ ਪਾਰਟੀ ਵਾਲੇ ਕਿ ਉਹ ਮੇਰੀ ਗੱਲ ਤਾਂ ਸੁਣ ਲਓ, ਆਮ ਆਦਮੀ ਪਾਰਟੀ ਦੇ ਲੀਡਰ ਕਿਹੜਾ ਮੂੰਹ
4 ਤੁਸੀਂ ਥਾਲੇ ਰੱਖ ਕੇ ਦੇਤੀਆਂ ਉਹਨਾਂ ਨੂੰ।
ਇੱਕ ਤੁਹਾਨੂੰ ਦੇ ਦਿੱਤੀ।
ਕਿ ਨਹੀਂ ਕਿਹੜਾ ਮੂੰਹ ਲੈ ਕੇ ਗੱਲਾਂ ਕਰਦੇ ਨੇ? ਦਿੱਲੀ ਦੇ ਅੰਦਰ ਗਲਤੀ ਨਾਲ ਲੋਕਾਂ ਦੀ ਇੱਕ ਗਲਤੀ ਨਾਲ ਸਰਕਾਰ ਕੀ ਬਣ ਗਈ? 2014 ਦੇ 4 ਐਮਪੀਆਂ ਚੋਂ 2 ਤੁਹਾਡੇ ਤੋਂ ਭੱਜ ਗਏ। ਐਤਕੀ ਲੋਕਾਂ ਨੇ ਤੁਹਾਨੂੰ ਸਹੀ ਨਤੀਜਾ ਦੇਤਾ ਵੀ ਜਿੱਥੇ ਤੁਹਾਡਾ ਆਪ ਦਿੱਲੀ ਦਾ ਸੀਐਮ ਘਰ ਘਰ ਜਾ ਕੇ ਕੰਪੇਨ ਕਰ ਰਿਹਾ, 70 ਸੀਟਾਂ ਹਾਰ ਗਏ। Punjab ਦੇ ਜੇ ਸੰਗਰੂਰ 'ਚ Bhagwant Mann ਆਪਣੀ ਕਾਰਗੁਜ਼ਾਰੀ ਨਾਲ ਜਿੱਤ ਗਿਆ, ਉਹ ਕਹਿੰਦੇ Kejariwal ਦੀ ਜਿੱਤ ਹੈ, ਤੇ ਜਿਹੜੀਆਂ ਬਾਕੀ ਹਰੇ ਆ ਉਹ ਕਹਿੰਦੇ ਬਾਕੀ ਲੀਡਰਾਂ ਦੀ ਗਲਤੀ ਹੈ।
ਉਹ ਤਾਂ
ਉਹ ਯਾਰ ਚੰਗੀ ਗੱਲ ਹੈ, ਜੇ ਬਰਫੀ ਆ ਗਈ ਤੇ ਤੁਹਾਡੀ ਹੈ, ਜੇ ਖੱਟੀ ਅੰਬੀਆਂ ਆ ਗਈਆਂ ਤੇ ਕੈਂਡੀਡੇਟ ਦੀਆਂ। ਛੱਡ ਦੋ, ਛੱਡ ਦੋ ਇਸ ਚੀਜ਼ ਨੂੰ। ਔਰ ਮੇਰੀ ਗੱਲ ਸੁਣ ਲਓ,
ਉਹ ਕਹਿੰਦੇ ਆ
ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਤੁਹਾਨੂੰ ਮੌਕਾ ਮਿਲੂ, ਤੁਸੀਂ ਆਪਣਾ ਗੁੱਸਾ ਕੱਢਿਓ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਅਸੀਂ ਸਾਫ਼ ਕਹਿੰਦੇ ਹਾਂ ਕਿ Punjab 'ਚ 8 ਸੀਟਾਂ ਮਿਲੀਆਂ ਤੇ ਉਹਦਾ ਸਿਹਰਾ ਵੀ ਪਾਰਟੀ ਨੂੰ ਹੈ। ਜੇ Punjab 'ਚ 5 ਸੀਟਾਂ ਹਰੇ ਆ ਤੇ ਉਹਦੀ ਵੀ ਜਿਹੜੀ ਗਲਤੀ ਆ ਉਹ ਲੀਡਰਸ਼ਿਪ ਦੇ ਉੱਤੇ ਆ, ਜਿਹਦਾ ਫੈਸਲਾ ਹੋਏਗਾ। ਹੁਣ ਗੱਲ ਆਉਂਦੀ ਹੈ ਅਸਤੀਫਿਆਂ ਦੀ ਗੱਲ। ਦੇਖੋ, ਸਪੀਕਰ ਵਿਧਾਨ ਸਭਾ ਇੱਕ ਸੰਵਿਧਾਨਿਕ ਪੋਸਟ ਦੇ ਉੱਤੇ ਬੈਠੇ ਆ ਜਦੋਂ, ਲੇਕਿਨ ਨਹੀਂ, ਇੱਕ ਗੱਲ ਸੁਣੋ ਡੱਲਾ ਜੀ, ਜਿਵੇਂ ਕਿ ਹੁਣ ਆਪਾਂ ਵੀ ਗੱਲ ਕਰਦੇ ਪਏ ਸੀਗੇ, ਜੇ ਸਰਦਾਰ Sukhbir Singh Badal ਜੀ ਮੈਂਬਰ ਪਾਰਲੀਮੈਂਟ ਬਣੇ ਨੇ, ਸੋਮ Parkash ਜੀ ਕੇਂਦਰ 'ਚ ਵਜ਼ੀਰ ਬਣੇ ਨੇ, ਉਹਨਾਂ ਨੇ ਵੀ ਰਿਜ਼ਾਈਨ ਭੇਜਿਆ ਵਾ, ਇੱਕ ਦੋ ਲਾਈਨਾਂ ਲਿਖਤੀਆਂ ਵੀ ਮੈਂ ਇਸ ਅਹੁਦੇ ਤੋਂ, ਉਹਨਾਂ ਦੀ ਨੀਅਤ ਤੇ ਨੀਤੀ ਠੀਕ ਨਹੀਂ ਹੈ।
ਸੰਵਿਧਾਨਿਕ ਪੋਸਟ ਤੇ ਤਾਂ ਹੀ ਤਾਂ ਹੈਰਾਨੀ ਹੁੰਦੀ ਹੈ। ਇਹਦਾ ਮਤਲਬ ਜਿਨ੍ਹਾਂ ਨੇ ਅਸਤੀਫੇ ਦਿੱਤੇ ਉਹਨਾਂ ਨੇ ਅਸਤੀਫੇ ਸਹੀ ਨਹੀਂ ਦਿੱਤੇ।
ਦੇਖੋ, ਸਪੀਕਰ ਵਿਧਾਨ ਸਭਾ ਜਨਤਕ ਤੌਰ ਤੇ ਔਰ ਉਹਨਾਂ ਦੇ ਪਹਿਲਾਂ ਵੀ ਤੁਸੀਂ ਵਿਧਾਨ ਸਭਾ, ਅੱਜ ਤਾਂ ਆਰਟੀਆਈ ਦਾ ਕਾਨੂੰਨ ਹੈ ਨਾ, ਹਰ ਬੰਦਾ ਇਨਫੋਰਮੇਸ਼ਨ ਲੈ ਸਕਦਾ ਹੈ। ਵਿਧਾਨ ਸਭਾ ਵੱਲੋਂ ਟੈਲੀਫੋਨਿਕ ਇਹਨਾਂ ਨੂੰ ਕਾਲ ਕੀਤੀ ਗਈ ਹੈ, ਇਹਨਾਂ ਦੇ ਘਰਾਂ ਤੇ ਨੋਟਿਸ ਭੇਜੇ ਗਏ, ਘਰਾਂ 'ਚ ਰਿਸੀਵ ਨਹੀਂ ਕੀਤਾ ਗਿਆ। Sukhpal Singh ਖਹਿਰੇ ਦੇ ਬਾਰੇ ਜਨਤਕ ਤੌਰ ਤੇ ਉੱਥੋਂ ਦੀ ਹੋਇਆ ਸੀ ਭੁਲੱਥ ਦੇ ਵਿੱਚ, ਜਦੋਂ ਇਹਨਾਂ ਨੂੰ ਨੋਟਿਸ ਭੇਜਿਆ ਗਿਆ, ਕਹਿਤਾ ਜੀ ਪਰਿਵਾਰ ਦਾ ਕੋਈ ਮੈਂਬਰ ਨਹੀਂ ਹੈ, ਸਾਰੇ ਉੱਥੇ ਆ। ਔਰ ਜੇ ਤੁਸੀਂ ਲੋਕਾਂ ਦੇ ਪ੍ਰਤੀ ਏਡੇ ਸਿੰਸੀਅਰ ਹੈਗੇ ਹੋ, ਸਰਦਾਰ ਫੁਲਕਾ ਜੀ ਹੋ ਗਏ, Sukhpal Singh Khaira ਹੋ ਗਏ ਜਾਂ ਹੋਰ ਕਈ ਆਮ ਆਦਮੀ ਪਾਰਟੀ ਦੇ ਲੀਡਰ ਹੈ, ਅਸਲ ਦੇ ਵਿੱਚ ਪਤਾ ਕੀ ਹੈ ਡੱਲਾ ਜੀ, ਇਹ ਲੋਕ ਹਵਾਬਾਜ਼ੀ ਕਰ ਜਾਂਦੇ ਆਪ ਵਾਲੇ। ਉਹਦਾ ਗਲਤੀ ਗਲਤੀ 'ਚ 2017 ਚ ਲੋਕਾਂ ਨੇ, ਕੁਝ ਲੋਕਾਂ ਨੇ ਵਿਸ਼ਵਾਸ ਪ੍ਰਗਟਾਇਆ, ਉਹਨਾਂ ਨੇ ਦੇਖਿਆ ਵੀ ਇਹ ਆ ਗਏ।
ਤੁਹਾਡੇ ਵਾਸਤੇ ਗਲਤੀ ਵੀ ਨਹੀਂ ਕੀਤੀ, ਤੁਹਾਡੇ ਵਾਸਤੇ ਗਲਤੀ ਵੀ ਨਹੀਂ ਕੀਤੀ ਇਹ।
ਇਹ ਲੋਕ, ਮੇਰੀ ਇੱਕ ਮਿੰਟ ਗੱਲ ਸੁਣੋ, ਓਹੋ ਮੇਰੀ ਗੱਲ, ਇਹ ਲੋਕ ਤਾਂ ਉਸ ਟਾਈਮ ਚਾਅ ਚਾਅ ਚ ਇਸ ਗੱਲੋਂ ਆ ਗਏ ਵੀ ਜੀ ਵਜ਼ਾਰਤਾਂ ਵੀ ਮਿਲ ਗਈਆਂ ਤੇ ਇਹ ਵੀ ਹੋ ਜਾਣਾ।
ਤੁਹਾਡੀ ਵਾਰੀ ਆਉਂਦੀ, ਤੁਹਾਡੀ ਵਾਰੀ ਆਉਂਦੀ।
ਅੱਛਾ, ਜਦੋਂ ਆ ਕੇ ਪਤਾ ਲੱਗਿਆ ਵੀ ਲੋਕਾਂ ਨੇ ਫਤਵਾ ਕਾਂਗਰਸ ਨੂੰ ਦੇ ਦਿੱਤਾ, ਪਰ ਵਿਧਾਨ ਸਭਾ 'ਚ ਇਹਨਾਂ ਨੂੰ 20 ਐਮਐਲਏ ਦਿੱਤੇ ਵੀ ਲੋਕਾਂ ਦੀ ਆਵਾਜ਼ ਜਾ ਕੇ ਬੁਲੰਦ ਕਰੋ। ਹੁਣ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਜਜ਼ਬਾ ਨਹੀਂ ਸੀ, ਸੇਵਾ ਭਾਵ ਮਨ 'ਚ ਨਹੀਂ ਸੀ। ਇਹ ਤਾਂ ਸੱਤਾ ਦੀ ਲਾਲਸਾ 'ਚ ਆਏ ਸੀਗੇ ਵੀ ਗੱਡੀਆਂ ਲੈਣੀਆਂ, ਵਜ਼ੀਰ ਬਣਨਾ ਵਾ। ਹੁਣ ਉੱਥੇ ਜਦੋਂ ਹਲਕੇ ਦੀ ਨੁਮਾਇੰਦਗੀ ਕਰਕੇ ਸਰਕਾਰ ਦੇ ਨਾਲ ਹਲਕੇ ਦੇ ਵਿਕਾਸ ਦੇ ਲਈ ਜਾਂ ਬਾਕੀ ਮੁੱਦਿਆਂ ਤੇ ਗੱਲ ਕਰਨੀ ਸੀ, ਉਹਦੀ ਕੈਪੇਬਿਲਿਟੀ ਨਹੀਂ ਸੀ। ਸੋ ਹੁਣ ਜਦੋਂ ਇਹਨਾਂ ਦੇ ਆਪਸੀ ਲੀਡਰਸ਼ਿਪ ਨੇ ਡਿਸੀਜਨ ਲੈ ਲਿਆ, ਬਗਾਵਤ ਹੋ ਗਈ ਤੇ ਅਸਤੀਫੇ ਦੇ ਦਿਓ। ਹੁਣ ਜਿਹੜੀ ਸਰਕਾਰੀ ਗੱਡੀ ਜਾ ਰਹੀ ਹੈ, ਪੀਏ ਡੀਏ ਜਾ ਰਹੇ ਹੈ, ਸਰਕਾਰੀ ਭਵਨਾਂ 'ਚ ਰਹਿਣ ਦੀ ਆਦਤ ਪੈ ਗਈ ਹੈ। ਜਿਹੜੇ ਆਮ ਆਦਮੀ ਦੇ ਕਲਚਰ ਨੂੰ ਇਹ ਲੋਕ ਛੱਡ ਚੁੱਕੇ ਸੀ, ਅੱਜ ਕਿੱਦਾਂ ਅਪਣਾਉਣ? ਇਸ ਲਈ ਰਿਜ਼ਾਈਨ ਤੋਂ ਭੱਜਦੇ ਨੇ ਇਹ ਲੋਕ।
ਚਲੋ, ਪਰ ਫੂਲਕਾ ਸਾਹਿਬ ਨੂੰ ਮੈਂ ਇਸ ਕੈਟਾਗਰੀ 'ਚ ਨਹੀਂ ਮੰਨਦਾ। ਫੂਲਕਾ ਸਾਹਿਬ ਨੇ ਭਾਵਨਾਤਮਕ ਰੂਪ ਦੇ ਵਿੱਚ ਅਸਤੀਫਾ ਦਿੱਤਾ ਸੀ, ਉਹਨਾਂ ਦਾ ਵੀ ਮੰਨਿਆ ਨਹੀਂ ਗਿਆ।
ਔਰ ਕਾਂਗਰਸ ਦੀ ਜਿੱਥੇ ਤੱਕ ਗੱਲ ਆਉਂਦੀ, ਡੱਲਾ ਜੀ, ਜਿੱਥੇ ਤੱਕ ਨਹੀਂ, ਕਾਂਗਰਸ ਦੀ ਗੱਲ ਆਉਂਦੀ ਹੈ ਵੀ ਕਾਂਗਰਸ ਏਦਾਂ ਕਰੀ, ਉਹ ਮੇਰੀ ਗੱਲ ਸੁਣ ਲਓ, ਕਾਂਗਰਸ ਦਾ ਘਰ ਤਾਂ ਪਹਿਲਾਂ ਹੀ ਪੂਰਾ, 78 ਐਮਐਲਏ ਸਾਡੇ ਕੋਲ ਅੱਗੇ ਨੇ, ਤੇ ਜੇ ਇਹ ਲੋਕ ਆਣਗੇ ਆਪਣੀ ਇਹਨਾਂ ਦੇ ਆਉਣ ਨਾਲ ਨਾ ਤਾਂ ਸਾਡੀ ਸਰਕਾਰ ਨੂੰ, ਨਹੀਂ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਸਰਕਾਰ 'ਚ ਆਉਣ ਦੇ ਨਾ ਆਉਣ ਦੇ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਫਰਕ ਨਹੀਂ।
ਨਹੀਂ, ਮੈਂ ਆਉਣਾ, ਮੈਂ ਵਾਪਸ ਆਉਣਾ। ਨਹੀਂ ਨਹੀਂ, ਚਲੋ, Captain Amrinder ਦਾ ਪੁੱਤ ਹਜੇ ਵੀ ਐਮਐਲਏ ਨਹੀਂ ਬਣਿਆ, ਉਹ ਐਮਪੀ ਵੀ ਹਾਰ ਗਿਆ ਸੀ, ਉਹ ਵੀ ਲੜਾਉਣਾ ਤੁਸੀਂ ਮੈਨੂੰ ਲੱਗਦਾ।
ਜਿਹੜਾ ਪਾਰਟੀ 'ਚ ਆਉਂਦਾ ਉਹਦਾ ਦਿਲੋਂ ਸਤਿਕਾਰ ਹੈ ਕਿ ਉਹ ਪਾਰਟੀ ਦੀ ਵਿਚਾਰਧਾਰਾ ਨਾਲ ਆਉਂਦਾ, ਪਰ ਅਸਤੀਫੇ ਵਿਧਾਨ ਸਭਾ ਨਹੀਂ, ਜਿਹੜਾ ਅਸਤੀਫੇ ਵਿਧਾਨ ਸਭਾ ਸਪੀਕਰ ਨੇ ਲੈਣੇ ਆ।
ਚਲੋ ਚਲੋ ਚਲੋ, ਜਿਹੜਾ ਨਹੀਂ ਆਉਂਦਾ ਉਹਦਾ ਦਿਲੋਂ ਨਹੀਂ ਸਤਿਕਾਰ, ਉੱਪਰੋਂ ਉੱਪਰੋਂ ਹੈ। ਚਲੋ ਚਲੋ, ਹਾਂਜੀ, ਤੁਸੀਂ ਆਪਣੀ ਗੱਲ ਰੱਖੋ ਜੀ।
ਮੈਨੂੰ ਆਪਣੇ ਸਾਥੀ ਜੀ ਦੀ ਗੱਲਾਂ ਤੇ ਬੜਾ ਹਾਸੋਹੀਣੀ ਜਿਹੀ ਗੱਲਾਂ ਕਰਦੇ ਨੇ ਇਹ। ਇਹ ਕਹਿੰਦੇ ਨੇ ਜੀ ਆਹ ਇਹਨਾਂ ਕੋਲ 4 ਐਮਪੀ ਸੀਗੇ, 3 ਚਲੇ ਗਏ, ਇੱਕ ਰਹਿ ਗਿਆ। ਉਹ ਤੁਸੀਂ ਦੇਖੋ, ਤੁਸੀਂ National ਲੈਵਲ ਦੀ ਪਾਰਟੀ ਹੋ, 100-100 ਸਾਲ ਪੁਰਾਣੀਆਂ ਪਾਰਟੀਆਂ, ਤੁਹਾਡਾ ਬਣਿਆ ਕੀ ਹੋਇਆ ਵਾ?
ਪਰ ਇਹਨਾਂ ਦੇ 52 ਹੁਣ।
ਨਹੀਂ, ਤੁਸੀਂ ਉਹੀ ਨਾ 52 ਨੇ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਰਾਜ ਕਰਨ ਵਾਲੀ ਪਾਰਟੀ ਤੇ 52 ਸ਼ਰਮਨਾਕ ਪੋਜੀਸ਼ਨ 'ਚ ਹੈਗੀ ਹੈ ਜਿਹੜੀ।
ਤੇ ਸਰਕਾਰ ਵੀ ਬਣੀ ਇੰਨੀ ਵਾਰੀ,
ਉਸ ਤੋਂ ਬਾਅਦ ਤੁਸੀਂ ਹੁਣ ਆ ਜਾਓ Punjab ਦੇ ਵਿੱਚ। Punjab ਦੇ ਵਿੱਚ ਜਿਹੜੀ ਤੁਸੀਂ ਇਸ ਵੇਲੇ ਪੋਜੀਸ਼ਨ ਬਣਾਈ ਹੋਈ ਹੈ, ਜਿਹੜਾ ਤੁਹਾਡੀ ਸਿੱਟ ਦੇ ਜਿਹੜਾ ਤੁਸੀਂ ਬਣਾਈ ਸੀਗੀ ਆਪਣੀ, ਲੋਕਾਂ ਨੂੰ ਤੁਸੀਂ ਇਨਸਾਫ ਦੇਣਾ ਸੀ, ਉਹ ਇਨਸਾਫ ਤਾਂ ਤੁਸੀਂ ਕਿੱਥੇ ਛੱਡਿਆ? ਤੁਸੀਂ ਉਹ ਸਿੱਟ ਨੂੰ ਲੜਾਤਾ ਆਪਸ ਵਿੱਚ,
ਨਹੀਂ, ਚਲੋ ਉਹ ਤਾਂ ਹੋ ਗਿਆ। ਮੈਨੂੰ ਅਸਤੀਫ ਪਹਿਲਾਂ, ਨਹੀਂ ਨਹੀਂ, ਉਹ
ਤੇ ਲੋਕਾਂ ਨੇ ਫੇਰ ਵੀ 8
ਉਹ ਸਿੱਟ
ਚਲੋ ਠੀਕ ਹੈ,
ਐਮਪੀ ਦਿੱਤੇ,
ਨੂੰ ਲੜਾਤਾ।
ਸਿੱਟ,
ਤੁਸੀਂ ਕਿੱਥੇ ਖੜੇ ਹੋ?
ਉਸ ਤੋਂ ਬਾਅਦ ਤੁਸੀਂ ਗੱਲ ਕਰੋ ਸਪੀਕਰ ਕਿਹਦਾ ਵਾ?
ਚਲੋ ਸਿੱਟ ਨਹੀਂ ਲੜੀ, ਉਹ ਅਫਸਰਾਂ ਦਾ ਮਨ ਮੁਟਾਵਾ ਦੂਰ ਹੋ ਜੂ। ਮੈਨੂੰ ਮੂਲ ਰੂਪ 'ਚ ਇਹ ਦੱਸੋ, ਮੈਨੂੰ ਇਹ ਦੱਸੋ, ਜਿਹੜੇ ਤੁਹਾਡੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਜਿਨ੍ਹਾਂ ਨੇ ਅਸਤੀਫਾ ਨਹੀਂ ਮਨਜ਼ੂਰ ਹੋਇਆ, ਕੀ ਹੁਣ ਤੁਹਾਡੀ ਇਹ ਵੀ ਕਿਤੇ ਕੋਸ਼ਿਸ਼ ਹੈ ਕਿ ਉਹਨਾਂ ਨਾਲ ਰਾਬਤਾ ਬਣਾ ਕੇ ਉਹਨਾਂ ਦੇ ਅਸਤੀਫੇ ਮੁੜਵਾ ਲਈਏ?
ਸਪੀਕਰ ਜਿੱਤੀ ਪਾਰਟੀ ਦਾ ਨਾ ਜੀ।
ਕਿਉਂਕਿ ਜੇ ਦੁਬਾਰਾ ਜ਼ਿਮਨੀ ਚੋਣਾਂ ਹੋ ਗਈਆਂ ਫਿਰ ਤਾਂ ਗਰੰਟੀ ਨਹੀਂ ਤੁਸੀਂ ਜਿੱਤੋਗੇ ਜਾਂ ਨਹੀਂ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਗਰੰਟੀ ਕਿਉਂ ਨਹੀਂ ਜੀ? ਹੁਣ ਲੋਕਾਂ ਨੂੰ ਸਮਝ ਆ ਗਈ ਹੈ, ਲੋਕ ਸਮਝ ਚੁੱਕੇ ਆ।
ਵੀ ਤੁਸੀਂ ਨਹੀਂ ਜਿੱਤਦੇ।
ਨਹੀਂ, ਲੋਕ ਸਮਝ ਚੁੱਕੇ ਆ ਕਿ ਇਹ ਦੋਨੋਂ ਪਾਰਟੀਆਂ ਮਿਲ ਕੇ ਖੇਡਦੀਆਂ। ਜਿਵੇਂ Captain ਸਾਹਿਬ ਕਹਿੰਦੇ 13-13 ਸੀਟਾਂ ਲਵਾਂਗੇ ਅਸੀਂ, ਅੱਜ 13 ਚੋਂ ਕਿੱਥੇ ਗਈਆਂ 5? 4 ਸੀਟਾਂ ਥਾਲੀ ਪਾ ਕੇ ਦੇਤੀਆਂ ਉਹਨਾਂ ਨੇ ਬੀਜੇਪੀ ਅਕਾਲੀ ਦਲ ਨੂੰ। ਇਹ ਸਾਰੀ ਮਿਲੀ ਹੋਈ ਸਾਜ਼ਿਸ਼ ਨਾਲ ਚੱਲਦੇ ਨੇ ਜੀ।
ਤੇ ਜਿਹੜੀ ਤੁਸੀਂ ਜਿੱਤੀ ਉਹ ਵੀ ਮਿਲੀ ਹੋਈ ਸੀ।
ਨਹੀਂ ਜੀ, ਹਾਂ
ਨਹੀਂ, ਜਿਹੜੀ ਤੁਸੀਂ ਇੱਕ ਜਿੱਤੀ ਉਹ ਵੀ ਸਮਝੌਤੇ ਸੀ।
Bhagwant Mann ਸਾਹਿਬ ਦਾ ਤੇ ਕੋਈ ਮੁਕਾਬਲਾ ਹੀ ਨਹੀਂ ਹਿੰਦੁਸਤਾਨ ਦੇ ਵਿੱਚ ਹੈਗਾ।
ਚਲੋ ਚਲੋ, ਇਹ ਸਨੀ ਦਿਓਲ ਸਮਝੌਤਾ ਕਰਨ ਨਹੀਂ ਆਇਆ ਹੋਣਾ, ਐਡੀ ਦੂਰੋਂ ਸਮਝੌਤਾ ਕਰਨ।
ਜਿੱਡੇ ਉਹ ਵਧੀਆ ਐਮਪੀ ਨੇ ਸਨੀ ਦਿਓਲ ਨੂੰ ਲੋਕੀ ਦੇਖਦੇ ਪਏ ਨੇ ਕੀ ਹੋ ਰਿਹਾ ਹਾਲ ਲੋਕਾਂ ਦਾ, ਉਹ ਚਲੇ ਗਏ ਉੱਥੋਂ ਨਿਕਲ ਗਏ।
ਚਲੋ,
ਹੁਣ ਮੈਨੂੰ ਇਹ ਗੱਲ ਜਿਹੜੀ ਕਰਦੇ ਆ, ਮੈਂ ਜਿਹੜੀ ਗੱਲ ਕਰਾਂ,
ਨਹੀਂ, ਮੈਨੂੰ ਸਵਾਲ ਇਹ ਦੱਸੋ, ਤੁਹਾਡੀ ਇਹ ਕੋਸ਼ਿਸ਼ ਹੈਗੀ ਹੈ ਜਦੋਂ ਹੁਣ ਤੁਹਾਡੇ ਅਸਤੀਫੇ ਸਪੀਕਰ ਸਾਹਿਬ ਮਨਜ਼ੂਰ ਨਹੀਂ ਕਰਦੇ, ਹੋ ਸਕਦਾ ਤੁਸੀਂ ਚਾਹੁੰਦੇ ਹੋ, ਮੇਰਾ ਸਵਾਲ ਤਾਂ ਸੁਣ ਲਓ, ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਜਿਹੜੇ ਪੰਜ ਐਮਐਲਏ ਹੈ, ਸਮਝਾ ਬੁਝਾ ਕੇ ਉਹਨਾਂ ਦੇ ਅਸਤੀਫੇ ਵਾਪਸ ਕਰਾ ਲਈਏ, ਰਲਾ ਲਈਏ ਆਪਸ 'ਚ, ਚਾਹੁੰਦੇ ਹੋ?
ਮੈਂ ਇਹਨਾਂ ਦੀ ਗੱਲ ਕਰਦਾ ਕਾਂਗਰਸ ਦੀ ਵੀ ਇਹਨਾਂ ਦਾ ਸਪੀਕਰ, ਇਹਨਾਂ ਦਾ ਵਾ। ਹਾਂਜੀ, ਜੀ, ਬਿਲਕੁਲ ਅਸੀਂ ਚਾਹਾਂਗੇ ਜੀ, ਅਸੀਂ ਚਾਹਾਂਗੇ, ਬਿਲਕੁਲ ਚਾਹਾਂਗੇ।
ਕਦੋਂ ਚਾਹੋਗੇ?
ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡਾ ਰਾਬਤਾ ਕਾਇਮ ਹੈ ਇਹਨਾਂ ਨਾਲ, ਇਹ ਗੱਲ ਨਹੀਂ ਹੈ ਵੀ ਅਸੀਂ ਕਾਇਮ ਨਹੀਂ ਹੈਗੇ ਉਹਨਾਂ ਨਾਲ, ਪੂਰਾ ਸਾਡਾ ਗੱਲਬਾਤ ਚੱਲ ਰਹੀ ਹੈ।
2022 ਚ।
ਪਰ ਅਗਰ ਜਦੋਂ ਤੁਸੀਂ ਅਸਤੀਫੇ ਦੀ ਗੱਲ ਕਰਦੇ ਹੋ ਤਾਂ ਅਸਤੀਫੇ ਉਹਨਾਂ ਦੇ ਸਪੀਕਰ ਸਾਹਿਬ ਕੋਲ ਨੇ। ਸਪੀਕਰ ਸਾਹਿਬ ਕਾਂਗਰਸ ਦੀ ਸਰਕਾਰ ਦੇ ਵਿੱਚ ਸਪੀਕਰ ਨੇ, ਉਹ ਬੇਸ਼ੱਕ ਉਹ ਵੀ ਸਾਰੇ ਸਾਂਝੇ ਹੁੰਦੇ ਆ, ਪਰ ਸਰਕਾਰ ਤਾਂ ਕਾਂਗਰਸ ਦੀ ਹੈ, ਉਹ ਜਦ ਮਰਜ਼ੀ ਕਰ ਸਕਦੇ ਨੇ ਉਹਨਾਂ ਨੂੰ।
ਚਲੋ ਚਲੋ, ਸਵਾਲ ਤਾਂ ਸਾਰੀਆਂ ਸੰਵਿਧਾਨਿਕ ਸੰਸਥਾਵਾਂ ਦੇ ਵੀ ਖੜੇ ਨੇ, ਪਰ ਗੱਲ ਬੜੀ ਹੈਰਾਨੀ ਵਾਲੀ ਹੈ, ਜਲਦ ਫੈਸਲਾ ਹੋਣਾ ਚਾਹੀਦਾ।
ਇਹ ਮੁੱਦੇ ਤੋਂ ਭਟਕੇ ਹੋਏ। ਹਾਂ,
ਮੈਨੂੰ ਆਖਰੀ ਸਵਾਲ ਹੀ ਮੈਂ ਲਵਾਂਗਾ, ਉਸ ਤੋਂ ਬਾਅਦ ਫਿਰ ਮੈਂ ਦੂਜੇ ਸਵਾਲਾਂ ਤੇ ਵਾਪਸ ਆਉਂਗਾ। ਥੋੜੀ ਥੋੜੀ ਜਿਹੀ ਟਿੱਪਣੀ। ਅੱਜ ਸ਼ਵੇਤ ਮਲਿਕ ਜੀ ਵੀ ਬੜੇ ਗੁੱਸੇ 'ਚ ਰਹੇ। ਸ਼ਵੇਤ ਮਲਿਕ ਜੀ ਨੇ ਵੀ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਤੀ ਹੈ। ਸ਼ਵੇਤ ਮਲਿਕ ਜੀ ਨੇ ਕਹਿੰਦੇ ਵੀ Captain ਤੇ Sidhu ਇਹਨਾਂ ਦੋਨਾਂ ਕਰਕੇ Punjab ਦਾ ਵਿਕਾਸ ਨਹੀਂ ਹੋ ਰਿਹਾ, ਤੇ Captain ਸਾਹਿਬ ਆਪਣੇ ਮੂੰਹੋਂ ਕਹਿ ਰਹੇ ਨੇ ਕਿ Sidhu ਦੇ ਮਹਿਕਮੇ ਕਰਕੇ ਹਾਰੇ ਆ, ਡਿਵੈਲਪਮੈਂਟ ਨਹੀਂ ਹੋਈ, ਤੇ Sidhu ਸਾਹਿਬ ਕਹਿ ਰਹੇ ਨੇ ਕਿ ਅਸੀਂ ਵਿਕਾਸ ਕੀਤਾ। ਉਹ ਕਹਿੰਦੇ ਸੱਚਾਈ ਦੱਸ ਦਿਓ, ਨਾ ਲਾਅ ਐਂਡ ਆਰਡਰ ਦੀ ਸਥਿਤੀ ਹੈ Punjab ਦੇ ਵਿੱਚ, ਨਾ Captain ਤੇ Sidhu ਦੀ ਬਣ ਰਹੀ ਹੈ ਆਪਸ ਦੇ ਵਿੱਚ। ਭਾਜਪਾ ਕੀ ਚਾਹੁੰਦੀ ਹੈ, Sidhu ਤੇ Captain ਦੀ ਬਣੀ ਰਵੇ?
ਅੱਲਾ ਜੀ, ਤੁਸੀਂ ਆਪਣੇ ਵਕਤਵ ਦੇ ਵਿੱਚ ਹੀ ਸਾਰੀ ਗੱਲ ਸਾਫ਼ ਕਰਤੀ ਜਿਹੜੀ ਪ੍ਰਧਾਨ ਜੀ ਨੇ ਪੀਸੀ ਕਰਕੇ ਕਹੀ ਹੈ।
ਜੀ ਨਹੀਂ, ਉਹਦਾ ਉਦੇਸ਼ ਨਹੀਂ ਸਮਝ ਆਇਆ, ਉਹਦਾ ਉਦੇਸ਼ ਕੀ ਸੀ?
ਪ੍ਰਧਾਨ ਜੀ ਨੇ ਤਾਂ ਉਦੇਸ਼ ਮੈਂ ਦੱਸਦਾ ਜੀ, ਪ੍ਰਧਾਨ ਜੀ ਨੇ ਜਿਹੜੀ ਗੱਲ ਹੈ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਕਾਂਗਰਸ ਪਾਰਟੀ ਇੱਕ ਉਹ ਪਾਰਟੀ ਹੈ ਜਿਨ੍ਹਾਂ ਦੇ ਮੁੱਖ ਮੰਤਰੀ ਤੇ ਉਹਨਾਂ ਦੇ ਤੀਜੇ ਨੰਬਰ ਦੇ ਮੰਤਰੀ ਦੀ ਆਪਸ 'ਚ ਬਣਦੀ ਨਹੀਂ, ਕੁੱਕੜਖੇ ਕਰ ਰਹੇ ਨੇ ਵੀ ਲੋਕ ਸਮਝ ਜਾਣ ਜਿਹੜੀਆਂ ਜ਼ਿਮਨੀ ਚੋਣਾਂ ਹੋਣੀਆਂ ਨੇ ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਨੂੰ ਹੀ ਵੋਟ ਪਾਉਣ, ਤਾਂ ਕਿ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਜਿੱਤ ਕੇ ਜਾਣ, ਲੋਕਾਂ ਦੀ ਸੇਵਾ ਕਰ ਸਕਣ, ਦਿਲੋਂ ਸੇਵਾ ਕਰ ਸਕਣ। ਉਹਨਾਂ ਤੱਕ ਸੁਨੇਹਾ ਪਹੁੰਚਾਇਆ। ਕਈ ਲੋਕਾਂ ਨੂੰ ਨਹੀਂ ਪਤਾ ਲੱਗਦਾ ਵੀ ਇਹ ਚੀਜ਼ਾਂ, ਉਹਨਾਂ ਨੇ ਜਿਵੇਂ ਮੁਨਿਆਦੀ ਨਹੀਂ ਕਰੀਦੀ ਲੋਕਾਂ ਦੇ ਵਿੱਚ ਜਾ ਕੇ। ਪ੍ਰਧਾਨ ਜੀ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਆਪੋਜੀਸ਼ਨ ਦੇ ਲੀਡਰ ਹੋਣ ਦੇ ਨਾਤੇ, Punjab ਦੇ ਪ੍ਰਧਾਨ ਹੋਣ ਦੇ ਨਾਤੇ, ਰਾਜ ਸਭਾ ਦੇ ਮੈਂਬਰ ਹੋਣ ਦੇ ਨਾਤੇ ਇੱਕ ਬੁਨਿਆਦੀ ਕੀਤੀ ਲੋਕਾਂ ਦੇ ਵਿੱਚ ਵੀ ਇਹਨਾਂ ਦੀ ਬਹਿਕਾਵੇ 'ਚ ਨਾ ਜੀ, ਜਿਵੇਂ 17 'ਚ ਆ ਗਏ ਸੀਗੇ, ਇਹਨਾਂ ਨੂੰ ਇਹ ਰਾਹ ਦਿਖਾ ਦਿਓ। ਜਿਵੇਂ ਤੁਸੀਂ ਸੈਂਟਰ ਦੀ ਚੋਣਾਂ ਦੇ ਵਿੱਚ 2019 ਲੋਕ ਸਭਾ ਚੋਣਾਂ 'ਚ ਇਹਨਾਂ ਨੂੰ ਰਾਹ ਦਿਖਾਇਆ, ਉਸੇ ਪ੍ਰਕਾਰ ਨਾਲ ਜਿਮਨੀ ਚੋਣਾਂ ਹੋਣੀ ਭਈ ਜਾਗਦੇ ਰਹੋ, ਜਾਗਦੇ। ਉਹਨਾਂ ਨੇ ਚੌਕੀਦਾਰ ਦਾ ਕੰਮ ਕੀਤਾ। ਉਹਨਾਂ ਨੇ ਦੱਸਿਆ ਵੀ ਮੈਂ ਚੌਕੀਦਾਰ ਹਾਂ ਸਾਰੇ Punjab ਦਾ, ਮੇਰੇ ਤੇ ਚੌਕੀਦਾਰ ਦੀ ਜ਼ਿੰਮੇਵਾਰੀ ਹੈ।
ਜੀ ਨਹੀਂ, ਪਰ ਚੌਂਕੀਦਾਰ ਸ਼ਬਦ ਤਾਂ ਟਵਿੱਟਰ ਵਗੈਰਾ ਤੋਂ, ਸੋਸ਼ਲ ਮੀਡੀਆ ਤੋਂ ਲਾਹ ਲਿਆ ਪ੍ਰਧਾਨ ਮੰਤਰੀ ਸਾਹਿਬ ਨੇ ਵੀ, ਬਾਕੀਆਂ ਨੇ ਵੀ।
ਸਰ ਲਾਹ ਲੈਣਾ, ਟਵਿੱਟਰ ਤੋਂ ਲਾਹ ਲੈਣਾ ਇੱਕ ਅਲੱਗ ਗੱਲ ਹੈ, ਪਰ ਹਜੇ ਵੀ ਚੌਕੀਦਾਰੀ ਕਰ ਰਹੇ, ਲੋਕਾਂ ਦੇ ਹਿੱਤਾਂ ਦੀ ਰਾਖੀ ਕਰ ਰਹੇ ਨੇ ਬੀਜੇਪੀ ਵਾਲੇ।
ਉਦਾਂ ਚੌਂਕੀਦਾਰ ਹੀ ਹੋ। ਚਲੋ
ਨਹੀਂ, ਬੀਜੇਪੀ ਵਾਲੇ ਪੈਸੇ ਦੀ ਰਾਖੀ ਕਰਦੇ ਆ।
ਬੀਜੇਪੀ ਦੇ ਜਿਹੜੇ ਕਾਰਕੁਨ ਨੇ ਹਰੇ ਵੀ ਲੋਕਾਂ ਦੀ ਰਾਖੀ ਕਰ ਰਹੇ ਨੇ ਹਿੱਤਾਂ ਦੀ। ਇਹਨਾਂ ਵਾਂਗੂ ਨਹੀਂ ਹੈ ਆਪਣੀਆਂ ਮੈਂ ਟੱਕ ਟੱਕ ਲਕੋਵਾਂ, ਬਹਿ ਬਗਾਨੀਆਂ ਫਰੋਲਾਂ, ਆਪਣੀਆਂ ਤਾਂ ਸਮਝ ਨਹੀਂ ਆਉਂਦੀਆਂ, ਕਾਂਗਰਸ ਦੇ ਮਗਰ ਤੁਰੇ ਫਿਰਦੇ ਨੇ।
ਚਲੋ ਚਲੋ, ਮੇਰੇ ਕੋਲੇ ਚਲੋ, ਮੇਰੇ ਕੋਲੇ ਕਈ, ਕੋਈ ਨਹੀਂ, ਮੇਰੇ ਕੋਲੇ ਕਈ
ਆਪਦਾ ਘਰ ਤਾਂ ਸੰਭਾਲ ਲਓ, ਕਾਂਗਰਸ ਤਾਂ ਫਿਰ 52 ਤੇ ਤੁਰੀ ਫਿਰਦੀ ਹੈ। ਤੁਹਾਡੇ ਕੋਲ ਇੱਕ ਆਲ ਇੰਡੀਆ 'ਚ
ਉਹ ਇੱਕ ਇੱਕ ਇੱਕ
ਸਵਾਲ,
543 'ਚ ਮਾਤਰ ਇੱਕ ਐਮਪੀ ਹੈ, ਉਹਨੂੰ ਲੈ ਕੇ ਰੌਲਾ ਪਾਈ ਜਾਂਦੇ ਹੈਗੇ।
ਬਸ ਹੋ ਗਿਆ, ਹੋ ਗਿਆ, ਹੋ ਗਿਆ, ਬਸ ਕੋਈ ਨਹੀਂ, ਕੋਈ ਨਹੀਂ, ਮੇਰੇ ਸਵਾਲ ਤੇ ਰਹੀਓ, ਇੱਕ ਇੱਕ ਸਵਾਲ ਤੇ ਰਹੀਓ। ਅੱਜ ਦਿੱਲੀ 'ਚ ਭੂੰਦੜ ਸਾਹਿਬ, ਨਰੇਸ਼ ਗੁਜਰਾਲ ਸਾਹਿਬ, ਚੀਮਾ ਸਾਹਿਬ, ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਮੰਗ ਪੱਤਰ ਦਿੱਤੀ ਹੈ, ਕੁੰਵਰ ਵਿਜੇ ਪ੍ਰਤਾਪ ਦੇ ਮਾਮਲੇ ਤੇ ਜਵਾਬਦੇਹੀ ਮੰਗੀ। ਇਹਦੇ ਪਿੱਛੇ ਕੀ ਵਜ੍ਹਾ ਰਹੀ ਮੁੱਖ ਰੂਪ 'ਚ?
ਦੇਖੋ ਜੀ, Punjab ਦੇ ਵਿੱਚ ਬਹੁਤ ਵੱਡਾ ਜਿਹੜਾ ਬੇਅਦਬੀਆਂ ਦਾ ਦੁਖਦ ਭਾਣਾ ਵਰਤਿਆ, ਉਸ ਦਾ ਇਹਨਾਂ ਨੇ ਰਾਜਨੀਤਿਕ ਤੌਰ ਤੇ ਕਾਂਗਰਸ ਪਾਰਟੀ ਨੇ ਫਾਇਦਾ ਲਿਆ। ਇਹ ਅੱਜ ਇਹ ਗੱਲ ਸਾਰੇ Punjab ਨੂੰ ਪਤਾ।
ਜੀ
ਤੇ ਜੋ ਸਿੱਟ ਬਣਾਈ ਇਹਨਾਂ ਨੇ, ਸਿੱਟ ਦਾ ਚੇਅਰਮੈਨ ਜਿਹੜਾ ਮੇਨ ਕੁੰਵਰ ਵਿਜੇ ਪ੍ਰਤਾਪ ਆ, ਇਲੈਕਸ਼ਨਾਂ 'ਚ ਵੀ ਅਸੀਂ
ਨਹੀਂ, ਉਹ ਚੇਅਰਮੈਨ
ਜੇ
ਜੋ ਵੀ ਉਹਨਾਂ ਦਾ ਮੈਂਬਰ ਆ, ਉਹਦਾ ਅਸੀਂ ਪਹਿਲਾਂ ਵਿਰੋਧ ਕੀਤਾ ਇਲੈਕਸ਼ਨ ਦੌਰਾਨ, ਕਿਉਂਕਿ ਉਹ ਕਠਪੁਤਲੀ ਵਾਂਗੂ ਖੇਡ ਰਿਹਾ ਸੀਗਾ, ਉਹਦਾ ਵਿਰੋਧ ਕੀਤਾ।
ਕੁੰਵਰ ਵਿਜੇ ਪ੍ਰਤਾਪ ਮੈਂਬਰ ਨੇ।
ਚਲੋ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਹਟਾਇਆ ਵੀ, ਉਹ ਹਟਾਇਆ ਤਾਂ ਜੀ ਸਾਡਾ ਦਾਅਵਾ ਸਹੀ ਸੀਗਾ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਬੜਾ ਰੌਲਾ ਪਾਇਆ ਵੀ ਕੁੰਵਰ ਵਿਜੇ ਪ੍ਰਤਾਪ ਕਿਉਂ ਹਟਾਤਾ ਜੀ, ਕਿਉਂ? ਅਸੀਂ ਫਿਰ ਬੜਾ ਕਿਹਾ ਵੀ 4 ਮੈਂਬਰ ਹੋਰ ਵੀ ਨੇ, ਵੀ ਉਹਨਾਂ ਤੋਂ ਤੁਸੀਂ ਜਾਂਚ ਕਰਾਓ। ਉਹ ਅੱਜ ਹੁਣ ਗੱਲ ਕਲੀਅਰ ਹੋ ਗਈ ਆ ਵੀ 26 ਨੂੰ ਚੋਣ ਜਾਬਤਾ ਖਤਮ ਹੁੰਦਾ ਵਾ ਤੇ 23 ਨੂੰ ਸਾਈਨ ਕਰਕੇ ਉਹ ਚਲਾਨ ਪੇਸ਼ ਕਰ ਰਹੇ ਆ। ਉਹਦੇ ਤੋਂ ਜਿਹੜੇ ਨਾਲ ਦੇ ਮੈਂਬਰ ਨੇ, ਉਹ ਵੀ ਉਹਨਾਂ ਨੇ ਅਸਹਿਮਤੀ ਪ੍ਰਗਟਾਈ ਆ ਵੀ ਅਸੀਂ ਇਹਨਾਂ ਨਾਲ ਸਹਿਮਤ ਨਹੀਂ।
ਚਲੋ ਇਹ ਤਾਂ ਵੈਸੇ ਅਦਾਲਤ ਤੈਅ ਕਰੂਗੀ ਹੁਣ ਕਿ ਚਲਾਨ ਤੇ 23 ਲਿਖਿਆ ਜਾਂ ਕਿੰਨਾ।
ਅਸੀਂ ਸਹਿਮਤ, ਤੁਸੀਂ ਦੇਖੋ ਨਾ, ਨਹੀਂ ਜਿਹੜੇ ਮੈਂਬਰ ਨੇ 4 ਜੀ, ਉਹਨਾਂ ਚੋਂ 3 ਬੰਦੇ ਇੱਕ ਬੰਦੇ ਦੇ ਨਾਲ ਨਹੀਂ ਗਏ। ਤੁਸੀਂ ਦੇਖੋ ਨਾ ਜੀ, ਇਹ ਸ਼ਰੇਆਮ ਉਹ ਜਦੋਂ ਨਾਲ ਦੇ ਮੈਂਬਰ ਹੀ ਉਹਦੇ ਉਲਟ ਹੋ ਗਏ ਵੀ ਅਸੀਂ ਇਸ ਦੇ ਕੱਲ੍ਹ ਨੂੰ ਹਾਈ ਕੋਰਟ ਕੋਈ ਜਵਾਬ ਤਲਬੀ ਕਰਦਾ ਵੀ ਅਸੀਂ ਤੋਂ ਅਸੀਂ ਸਾਡਾ ਹੱਕ ਬਣਦਾ ਵੀ ਆਪਦਾ ਮੁੱਦਾ ਅਸੀਂ ਰੱਖਣਾ ਇਲੈਕਸ਼ਨ ਕਮਿਸ਼ਨ ਕੋਲ।
ਨਹੀਂ ਚਲੋ ਹਜੇ ਉਹਨਾਂ ਨੇ ਅਦਾਲਤ 'ਚ ਨਹੀਂ ਇਹ ਗੱਲ ਕਹੀ, ਜਦੋਂ ਅਦਾਲਤ 'ਚ ਇਹ ਗੱਲ ਕਹਿਣਗੇ ਬਾਕੀ ਅਫਸਰ ਫਿਰ ਗੱਲ ਸਮਝ ਆਊ।
ਅਸੀਂ ਸਾਡੀ ਲੀਡਰਸ਼ਿਪ ਗਈ ਹੈ, ਦਰਖਾਸਤ ਕੀਤੀ ਇਲੈਕਸ਼ਨ ਕਮਿਸ਼ਨ ਨੂੰ।
ਤੁਸੀਂ ਜਾਂਚ ਮੰਗੀ ਹੁਣ ਉੱਥੋਂ।
ਬਿਲਕੁਲ ਜੀ, ਇਹਦੀ ਜਾਂਚ ਹੋਣੀ ਚਾਹੀਦੀ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਹ ਅਸੀਂ ਮੁੱਦਾ ਉਹਨਾਂ ਨੂੰ ਕਿਹਾ ਵਾ, ਉਠਾਇਆ
ਚਲੋ ਮੈਂ ਵਰੁਣ ਜੀ, ਤੁਸੀਂ ਕਿਵੇਂ ਵੇਖਦੇ ਹੋ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਗੱਲ ਸ਼ਿਕਾਇਤ ਕੀਤੀ ਹੈ ਅੱਜ ਅਕਾਲੀ ਦਲ ਨੇ, ਕਿ ਕਾਂਗਰਸ ਇਹਦੇ ਤੇ ਕੋਈ ਰਿਸਪੌਂਡ ਕਰੂ? ਕਾਂਗਰਸ ਸਿਰਫ ਇਹ ਕਹਿ ਰਹੀ ਹੈ ਕਿ ਹੁਣ ਜੋ ਫੈਸਲਾ ਕਰੂਗੀ ਅਦਾਲਤ ਕਰੂਗੀ, ਜਦਕਿ ਸਵਾਲ ਜਿਹੜੇ ਵਿਰੋਧੀ ਧਿਰਾਂ ਦੇ ਲੀਡਰ ਨੇ ਉਹ ਕੁੰਵਰ ਵਿਜੇ ਪ੍ਰਤਾਪ ਦੀ ਛੁੱਟੀ ਤੇ ਵੀ ਕਰ ਰਹੇ ਨੇ। ਇਹ ਕਾਂਗਰਸ ਦਾ ਸਪਸ਼ਟੀਕਰਨ ਦੇਣਾ ਬਣਦਾ ਕਿ ਨਹੀਂ ਬਣਦਾ? ਕਾਂਗਰਸ ਸਪਸ਼ਟ ਕਰੇ ਕਿ ਕੀ ਕੁੰਵਰ ਵਿਜੇ ਪ੍ਰਤਾਪ ਛੁੱਟੀ ਤੇ ਸੀ ਜਾਂ ਡਿਊਟੀ ਤੇ ਸੀ ਜਾਂ ਛੁੱਟੀ ਦਰਮਿਆਨ ਵੀ ਕੰਮ ਕਰਦੇ ਰਹੇ। ਕੀ ਚਲਾਨ ਪੇਸ਼ ਕੀਤਾ ਜਿਹੜਾ, ਉਹਦੇ ਤੇ ਜਿਹੜੇ ਬਾਕੀ ਅਫਸਰ ਨੇ ਕੀ ਉਹ ਸਹਿਮਤ ਨੇ ਜਾਂ ਨਹੀਂ ਸਹਿਮਤ?
ਡੱਲਾ ਜੀ,
ਸਰਕਾਰ ਇਹਦੇ ਤੇ ਸਪਸ਼ਟੀਕਰਨ ਨਹੀਂ ਦੇ ਰਹੀ ਹੈ। ਸਰਕਾਰ ਦੀ ਗੱਲ ਜ਼ਿੰਮੇਵਾਰੀ ਬਣਦੀ Punjab ਸਰਕਾਰ ਦੀ, ਕਿਉਂਕਿ ਕਮਿਸ਼ਨ Punjab ਸਰਕਾਰ ਨੇ ਬਣਾਇਆ। ਦੂਜੀ ਗੱਲ, ਜਿਹੜਾ ਚਲਾਨ ਪੇਸ਼ ਹੋਇਆ ਉਸ ਤੋਂ ਬਾਅਦ ਕਈ ਪੁਲਿਸ ਅਫਸਰ ਨੇ ਉਹ ਤਾਂ ਜ਼ਮਾਨਤਾਂ ਲੈ ਰਹੇ ਨੇ ਆਪਣੀਆਂ, ਉਹ ਅਗਾਊਂ ਜ਼ਮਾਨਤਾਂ ਲਈ ਅਦਾਲਤਾਂ 'ਚ ਚਲੇ ਗਏ। ਇਹਦਾ ਮਤਲਬ ਚਲਾਨ ਤਾਂ ਪੇਸ਼ ਹੋ ਗਿਆ, ਪਰ Punjab ਦੀ ਸਰਕਾਰ ਕੁਝ ਨਹੀਂ ਬੋਲ ਰਹੀ, ਚਲਾਨ ਤੇ ਨਹੀਂ ਕੁਝ ਬੋਲ ਰਹੀ, ਕੁੰਵਰ ਵਿਜੇ ਪ੍ਰਤਾਪ ਦੀ ਡਿਊਟੀ ਤੇ ਨਹੀਂ ਕੁਝ ਬੋਲ ਰਹੀ। ਬੋਲਣਾ ਚਾਹੀਦਾ ਜਾਂ ਨਹੀਂ ਬੋਲਣਾ ਚਾਹੀਦਾ?
ਡੱਲਾ ਜੀ,
Captain Amrinder ਨੂੰ ਦੱਸਣਾ ਚਾਹੀਦਾ ਸਿੱਟ ਬਾਰੇ ਜਾਂ ਨਹੀਂ ਦੱਸਣਾ ਚਾਹੀਦਾ?
ਡੱਲਾ ਜੀ, ਤੁਹਾਡੇ ਹੀ ਚੈਨਲ ਤੇ ਪਹਿਲਾਂ ਵੀ ਬੈਠ ਕੇ ਆਪਾਂ ਗੱਲ ਕੀਤੀ ਇਸ ਮੁੱਦੇ ਤੇ। ਮੈਂ 2 ਮਿੰਟ 'ਚ ਤੁਹਾਡੀ ਸਾਰੀ ਗੱਲਾਂ ਦਾ ਜਵਾਬ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਜਿੱਥੇ ਅਕਾਲੀ ਦਲ ਨੇ ਚੋਣਾਂ ਦੌਰਾਨ ਸ਼ਿਕਾਇਤ ਕੀਤੀ, ਉੱਥੇ ਮੇਰੇ ਵੀਰ ਕਹਿ ਰਹੇ ਨੇ ਕਿ ਇਹਨਾਂ ਦੀ ਸ਼ਿਕਾਇਤ ਵਾਜਿਬ ਸੀ। ਤਾਂ ਮੈਂ ਮੇਰੇ ਵੀਰ ਨੂੰ ਦੱਸਣਾ ਚਾਹੁੰਦਾ ਕਿ ਚੋਣ ਜਾਬਤੇ ਦੌਰਾਨ ਸਰਕਾਰ ਦੇ ਕਿਸੇ ਵੀ ਜਿਹੜਾ ਜਨਤਕ ਪਬਲਿਕ ਡੀਲਿੰਗ ਦੇ ਉੱਤੇ ਕੋਈ ਵੀ ਅਫਸਰ ਲੱਗਿਆ ਨਾ, ਜਦੋਂ ਵੀ ਕੋਈ ਸਿਆਸੀ ਦਲ, ਅਕਾਲੀ ਦਲ Punjab ਦੇ ਅੰਦਰ ਇੱਕ ਵੱਡੇ ਧਿਰ ਦੇ ਵਜੋਂ ਕੰਮ ਕਰਦਾ, ਬੀਜੇਪੀ ਹੈ, ਇੱਕ ਡੈਪੂਟੇਸ਼ਨ ਨੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਵੀ ਫਲਾਣੇ ਅਧਿਕਾਰੀ ਨੂੰ ਚੋਣ ਕਮਿਸ਼ਨ ਹਟਾਵੇ ਇਸ ਟਾਈਮ ਚੋਣਵੀ ਮਾਹੌਲ ਤੋਂ, ਇਲੈਕਸ਼ਨ ਕਮਿਸ਼ਨ ਨੇ ਹਟਾਇਆ। ਉਹਦੇ ਨਾਲ ਇਹ ਨਹੀਂ ਹੋ ਗਿਆ ਵੀ ਉਹ ਸਹੀ ਕੋਈ ਦੋਸ਼ ਸੇ ਕੋਈ ਦੋ, ਮੇਰੀ ਗੱਲ ਸੁਣ ਲਓ, ਹੋਰ ਵੀ ਕਈ ਅਫਸਰ ਹੁੰਦਾ, ਜ਼ਰੂਰੀ ਨਹੀਂ ਕਿ ਦੋਸ਼ ਸਿੱਧ ਹੋ ਗਏ ਤੇ ਤਾਂ ਇਲੈਕਸ਼ਨ ਕਮਿਸ਼ਨ ਨਹੀਂ ਚਾਹੁੰਦਾ ਵੀ
ਇਹ ਨਾਲ ਪ੍ਰੂਫ ਦਿੱਤੇ ਜੀ।
ਆਪਣੀ ਮਰਜ਼ੀ ਨਾਲ ਮਾਹੌਲ ਕਰਕੇ ਵੀ ਬਦਲ ਸਕਦਾ।
ਮਾਹੌਲ ਡਿਸਟਰਬ ਹੋਵੇ। ਇਲੈਕਸ਼ਨ ਕਮਿਸ਼ਨ ਸਿਰਫ ਮਾਹੌਲ ਨੂੰ ਦੇਖਦਾ ਵੀ ਉਸ ਕਰਕੇ ਉਹਨਾਂ ਨੇ ਅਲੱਗ ਕੀਤਾ। ਦੂਜੀ ਗੱਲ ਜਦੋਂ ਅੱਜ ਆਉਂਦੀ ਹੈ ਵੀ ਜਦੋਂ ਸਿੱਟ ਦੇ ਉੱਤੇ ਗੱਲ ਹੁੰਦੀ ਹੈ ਜਾਂ ਕਿਸੇ ਵੀ ਗੱਲ ਦੇ ਉੱਤੇ, Punjab ਸਰਕਾਰ ਔਰ Captain Amrinder Singh ਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਸਿੱਟ ਦੇ ਉੱਤੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਦਖਲਅੰਦਾਜ਼ੀ ਨਹੀਂ ਸਿੱਟ ਦੇ ਜਾਂ ਕਮਿਸ਼ਨ ਦੇ ਕੰਮ ਦੇ ਵਿੱਚ। ਉਹਨਾਂ ਨੇ ਜਿਹੜੀ ਵੀ ਰਿਪੋਰਟਾਂ ਕਰਨੀਆਂ, ਪਹਿਲਾਂ ਵੀ ਅਕਾਲੀ ਦਲ ਨੇ ਐਸੇ ਕੁਝ ਸਟੇਟਮੈਂਟ ਦਿੱਤੀਆਂ ਜਿਹਦੇ ਕਰਕੇ ਹਾਈ ਕੋਰਟ ਨੇ ਸੂ ਮੋਟੋ ਲਿੱਤਾ। ਉਸ ਤੋਂ ਬਾਅਦ ਅੱਜ ਵੀ ਜਦੋਂ ਕਮਿਸ਼ਨ ਤੇ ਸਿੱਟ ਦੀ ਰਿਪੋਰਟ ਆ, ਪਹਿਲਾਂ ਮਾਨਯੋਗ Punjab ਐਂਡ ਹਾਈ ਕੋਰਟ 'ਚ ਪੇਸ਼ ਹੋਣੀ ਆ ਅਤੇ ਫਰੀਦਕੋਟ ਕੋਰਟ ਦੇ ਵਿੱਚ ਪੇਸ਼ ਹੋਣੀ ਆ।
ਉਹ ਚਲਾਨ ਕਰਤਾ ਉਹਨਾਂ ਨੇ,
ਸਰਕਾਰ ਨੇ, ਮੇਰੀ ਗੱਲ ਸੁਣੋ, Punjab ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਹੈ। ਜੇ ਤਾਂ ਸਰਕਾਰ ਬੋਲੇ ਫਿਰ ਇਹ ਕਹਿ ਦਿੰਦੇ ਆ ਕਿ ਸਰਕਾਰ ਰਿਮੋਟ ਹੈ।
ਮਤਲਬ Punjab ਸਰਕਾਰ ਨੇ ਸਿੱਟ ਬਣਾ ਕੇ ਛੱਡਤੀ।
ਨਹੀਂ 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 ਨਹੀਂ, ਦੇਖੋ, ਸਰਕਾਰ ਦਾ ਕੰਮ ਹੈ ਅਸਲ ਦੋਸ਼ੀਆਂ ਤੱਕ ਜਿਹੜੀ ਨਤੀਜਾ ਰਿਪੋਰਟ ਬਣਾਣੀ ਔਰ ਪਹੁੰਚਾਣੀ, ਠੀਕ ਹੈ। ਕੰਮ ਕਰਨਾ ਹੈ ਅਫਸਰਾਂ ਨੇ, ਜਾਂਚ ਕਰਨੀ ਅਫਸਰਾਂ ਨੇ, ਦੋਸ਼ੀਆਂ ਦੀ ਭਾਲ ਕਰਨੀ ਹੈ ਅਫਸਰਾਂ ਨੇ, ਨਤੀਜਾ ਰਿਪੋਰਟ ਲੈ ਕੇ ਆਣੀ ਹੈ ਅਫਸਰਾਂ ਨੇ। ਲੇਕਿਨ ਉਸ ਰਿਪੋਰਟ ਦੇ ਉੱਤੇ ਅਮਲ ਲਿਆਣਾ, ਅਮਲੀ ਜਾਮਾ ਪਹਿਨਾਣਾ, ਮਾਨਯੋਗ ਹਾਈ ਕੋਰਟ, ਮਾਨਯੋਗ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਕਰਨਾ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਨੂੰ ਸਰਕਾਰ ਮੁਕੰਮਲ ਤੌਰ ਤੇ ਕਰੇਗੀ। ਅੱਜ ਅਫਸਰ ਇਸ ਨੂੰ ਜਿਹੜੇ ਪੂਰੇ ਪ੍ਰਕਰਨ ਨੂੰ ਹੈ ਬੜੀ ਗੰਭੀਰਤਾ ਨਾਲ ਜਾਂਚ ਕਰੇ ਇੱਕ ਇੱਕ ਪਹਿਲੂ ਦੀ, ਉਹਦੀ ਜਿਹੜੀ ਰਿਪੋਰਟ ਹੋਏਗੀ ਮਾਨਯੋਗ ਅਦਾਲਤ 'ਚ ਜਾਏਗੀ। ਜਿੱਥੇ ਤੱਕ ਅਫਸਰਾਂ ਦੀ ਗੱਲ ਆਉਂਦੀ ਹੈ ਕਿ ਆਪਸੀ, ਦੇਖੋ, ਕਿਤੇ ਨਾ ਕਿਤੇ ਜੇ ਪਰਿਵਾਰਕ ਤੌਰ ਤੇ ਵੀ ਆਪਸੀ ਕੋਈ ਵਿਚਾਰਕ ਮਤਭੇਦ ਹੁੰਦੇ ਆ, ਕੋਈ ਗੱਲ ਨਹੀਂ, ਕੁਝ ਦਿਨਾਂ 'ਚ ਸਭ ਕੁਝ ਕਲੀਅਰ ਹੋ ਜਾਣਾ ਵਾ।
ਚਲੋ ਚਲੋ, ਕੁਝ ਦਿਨ ਹੋਰ ਇੰਤਜ਼ਾਰ ਕਰਦੇ ਹਾਂ ਜੀ। ਹਾਂਜੀ, ਇੱਕ ਇੱਕ ਕਰਕੇ ਜੀ, Punjab ਸਰਕਾਰ ਨੂੰ ਸਿੱਟ ਬਾਰੇ ਸਪਸ਼ਟੀਕਰਨ ਹੁਣ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ?
ਬਿਲਕੁਲ Captain ਸਾਹਿਬ ਨੂੰ ਚਾਹੀਦਾ ਉਹ ਸਾਹਮਣੇ ਆ ਕੇ ਗੱਲ ਕਰਨ ਵੀ ਕਿਹੜੇ ਕਿਹੜੇ ਅਫਸਰ ਦੇ ਜਿਵੇਂ ਉਹ ਲੜਾਏ ਹੋਏ ਅਫਸਰ ਆਪਸ ਦੇ ਵਿੱਚ ਜਿਹੜੇ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਆ, ਉਹ ਕਿਉਂ ਕਰ ਰਹੇ ਆ, ਇਹਦਾ ਰੀਜ਼ਨ ਕੀ ਹੈ? Captain ਸਾਹਿਬ ਨੂੰ ਅੱਗੇ ਆ ਕੇ ਗੱਲ ਕਰਨੀ ਚਾਹੀਦੀ ਹੈ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਗੱਲ ਕਲੀਅਰ ਹੋਣੀ ਚਾਹੀਦੀ ਹੈ, ਤਾਂ ਕਿ ਇਹਦੇ 'ਚ ਰੋਲ ਘਚੋਲਾ ਜਿਹੜਾ ਪਿਆ ਹੋਇਆ ਵੀ ਉਹਨਾਂ ਨੇ 23 ਤਰੀਕ ਨੂੰ ਚਲਾਨ ਪੇਸ਼ ਕਰਤਾ ਜੀ, 26 ਨੂੰ ਚੋਣ ਜਾਬਤਾ ਸੀਗਾ, ਇਹ 'ਚ ਕਈ ਗੱਲਾਂ ਹੋ ਰਹੀਆਂ ਨੇ। ਔਰ ਜਿਹੜੇ ਅਫਸਰ ਆ, ਜਿਹੜੇ ਤੁਹਾਡੇ ਆਪਣਾ ਸਿੱਟ ਦੇ ਜਿਹੜੇ ਚਾਰ ਅਫਸਰ ਨੇ, ਉਹ ਕੁੰਵਰ ਵਿਜੇ ਪ੍ਰਤਾਪ ਜੀ ਦੇ ਖਿਲਾਫ ਚੱਲ ਰਹੇ ਆ। ਵਿਜੇ ਪ੍ਰਤਾਪ ਜੀ ਆਪਣਾ
ਚਲੋ, ਇਹ ਮੀਡੀਆ ਰਿਪੋਰਟਾਂ ਨੇ, ਅਫਸਰਾਂ ਨੇ ਕੋਈ ਸ਼ਿਕਾਇਤ ਨਹੀਂ ਕਿਤੇ ਦਿੱਤੀ। ਜਦੋਂ ਸ਼ਿਕਾਇਤ ਕੋਈ ਆਊਗੀ ਫੇਰ ਗੱਲ ਸਪਸ਼ਟ ਹੋਊਗੀ। ਹਜੇ ਮੀਡੀਆ ਦੇ ਹਵਾਲੇ ਨਾਲ ਹੀ ਗੱਲਾਂ ਬਾਹਰ ਨਿਕਲ ਰਹੀਆਂ ਨੇ। ਭੂਸ਼ਣ ਸਾਹਿਬ, Captain Amrinder ਦੀ ਹੁਣ ਜ਼ਿੰਮੇਵਾਰੀ ਕੀ ਬਣਦੀ ਹੈ? ਸਿੱਟ ਤੇ ਜਿਹੜਾ ਭੰਬਲ ਭੂਸਾ ਬਣਿਆ ਹੋਇਆ, ਕੀ Captain Amrinder Singh ਦੀ ਡਿਊਟੀ ਹੈ ਕਿ ਉਹ ਸਪਸ਼ਟੀਕਰਨ ਦੇ ਦੇਵੇ ਕਿ ਕੀ ਅਫਸਰਾਂ 'ਚ ਮਨਮੁਟਾਵ ਹੈ ਜਾਂ ਨਹੀਂ ਹੈ?
ਬਿਲਕੁਲ ਬਿਲਕੁਲ।
ਕੀ ਇਹ ਮਨਮੁਟਾਵ ਸਿਰਫ ਮੀਡੀਆ 'ਚ ਦਿਖ ਰਿਹਾ ਜਾਂ ਹਕੀਕਤ 'ਚ ਹੈ?
ਦੇਖੋ, ਅਸੀਂ ਮਨਮੁਟਾਵ ਤੇ ਕੋਈ ਗੱਲ ਨਹੀਂ ਕਰਦੇ। ਅਸੀਂ ਰਾਜਨੀਤਿਕ ਵਿਅਕਤੀ ਹਾਂ, ਅਸੀਂ ਨਾ ਤਾਂ ਪ੍ਰਸ਼ਾਸਨਿਕ ਹੈ, ਨਾ ਅਸੀਂ ਕਾਨੂੰਨਦਾਨ ਹੈ, ਅਸੀਂ ਰਾਜਨੀਤਿਕ ਲੋਕ ਹਾਂ। ਸਾਡਾ ਇਹ ਮੰਨਣਾ, ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਗੱਲ ਕਹਿਣਾ ਚਾਹੁੰਦਾ, ਨਾਲ ਸ਼੍ਰੋਮਣੀ ਅਕਾਲੀ ਦਲ ਵੀ ਮੇਰੇ ਨਾਲ ਸਹਿਮਤ ਹੈ, ਵੀ Captain ਸਾਹਿਬ ਘੱਟੋ ਘੱਟ ਇੱਕ ਪੀਸੀ ਕਰਕੇ ਘੱਟੋ ਘੱਟ ਇਹ ਜਾਣਕਾਰੀ ਦੇ ਦੇਣ ਵੀ ਆਇਆ ਕੋਈ ਝਗੜਾ ਹੈ ਵੀ ਹੈ ਜਾਂ ਨਹੀਂ ਹੈ। ਇਹ ਗੱਲ ਕਲੀਅਰ ਤਾਂ ਹੋ ਜਾਏ। ਡਾਕਟਰ ਦਿਲ Singh ਚੀਮਾ ਜੀ ਨੇ ਵੀ ਇਹੀ ਗੱਲ ਪੁੱਛੀ ਸੀਗੀ ਵੀ ਸਾਨੂੰ ਸਮਝ ਤਾਂ ਆਵੇ।
ਉਹ ਜਿਹੜੇ ਐਕਟਿੰਗ ਡੀਜੀਪੀ ਨੇ ਭਾਵਰਾ ਸਾਹਿਬ, ਉਹਨਾਂ ਨੇ ਮੀਟਿੰਗ ਲਈ ਵੀ ਹੈ ਕਿ ਨਹੀਂ ਲਈ ਹੈ? ਕਿਆ ਉਹਨਾਂ ਨੇ ਜਿਹੜੀ ਉਹ ਚਲਾਨ ਪੇਸ਼ ਕੀਤਾ ਹੈ, ਕਿਆ ਉਹ ਜਦੋਂ ਉਹਨਾਂ ਨੇ ਆ ਕੇ 11 ਵਜੇ ਜੁਆਇਨ ਕੀਤਾ ਤੇ 2:30 ਵਜੇ ਜਿਹੜਾ ਦੇ ਦਿੱਤਾ, ਇੰਨੇ ਵਕਫੇ ਵਿੱਚ ਏਡੀ ਵੱਡੀ ਰਿਪੋਰਟ ਤਿਆਰ ਹੋ ਗਈ ਸੀ ਜਾਂ ਪਹਿਲਾਂ ਤਿਆਰ ਕੀਤੀ ਹੋਈ ਸੀ?
ਨਹੀਂ, ਹੋ ਸਕਦਾ ਇਲੈਕਸ਼ਨਾਂ ਤੋਂ ਪਹਿਲਾਂ ਕਰਕੇ ਰੱਖੀ ਹੋਵੇ।
ਹੋ ਸਕਦਾ ਕੀਤੀ ਹੋਵੇ, ਪਰ ਸਪਸ਼ਟੀਕਰਨ ਤਾਂ ਦੇਣ ਨਾ ਜੀ ਆ ਕੇ, ਜਨਤਾ ਨੂੰ ਪਤਾ ਲੱਗੇ, 2 ਕਰੋੜ ਜਨਤਾ ਜਿਹੜੀ Punjab ਦੀ ਨੂੰ ਜਾਣਕਾਰੀ ਮਿਲੇ ਵੀ ਐਡੇ ਜਿਹੜੇ ਮੁੱਦੇ ਤੇ ਕੋਈ ਕਾਰਵਾਈ ਹੋ ਰਹੀ ਹੈ।
ਚਲੋ, ਸਪਸ਼ਟੀਕਰਨ ਚਾਹੀਦਾ। ਚਲੋ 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 ਚਲੋ, ਬਹੁਤ ਬਹੁਤ ਧੰਨਵਾਦ। ਬੜਾ ਅਹਿਮ ਇਸ਼ੂ ਸੀ ਜਿਹਦੇ ਉੱਤੇ ਅੱਜ ਅਸੀਂ ਗੱਲਬਾਤ ਕੀਤੀ ਹੈ, ਕਈ ਵਿਸ਼ੇ ਬੜੇ ਅਹਿਮ ਸੀ ਔਰ ਇਹ ਗੱਲ ਬਿਲਕੁਲ ਸਾਫ਼ ਹੈ ਕਿ Captain Amrinder Singh ਨੂੰ ਹੁਣ ਘੱਟੋ ਘੱਟ ਇਹ ਜ਼ਰੂਰ ਸਾਫ਼ ਕਰ ਦੇਣਾ ਚਾਹੀਦਾ Punjab ਦੇ ਲੋਕਾਂ ਨੂੰ ਕਿ ਕੀ ਸੱਚਮੁੱਚ ਕੁੰਵਰ ਵਿਜੇ ਪ੍ਰਤਾਪ ਅਤੇ ਸਿੱਟ ਦੇ ਦੂਸਰੇ ਮੈਂਬਰਾਂ 'ਚ ਮਤਭੇਦ ਹੈ। ਅਕਾਲੀ ਕਹਿੰਦੇ ਮਤਭੇਦ ਹੈ, ਵਿਰੋਧੀ ਪਾਰਟੀਆਂ ਕਹਿੰਦੇ ਮਤਭੇਦ ਹੈ, ਮੀਡੀਆ ਦਾ ਇੱਕ ਵੱਡਾ ਹਿੱਸਾ ਕਹਿੰਦਾ ਮਤਭੇਦ ਹੈ, ਪਰ ਸਰਕਾਰ ਕਿਉਂ ਨਹੀਂ ਸਪਸ਼ਟ ਕਰ ਰਹੀ ਕੀ ਮਤਭੇਦ ਹੈ ਜਾਂ ਨਹੀਂ ਹੈ? ਜੇ ਮਤਭੇਦ ਹੈ ਸਿੱਟ ਦੇ ਮੈਂਬਰਾਂ 'ਚ ਤਾਂ ਜਿਹੜਾ ਚਲਾਨ ਪੇਸ਼ ਹੋਇਆ ਕੀ ਉਹ ਚਲਾਨ ਵੀ ਮਤਭੇਦੀ ਹੈ ਜਾਂ ਚਲਾਨ ਤੇ ਸਾਰੇ ਸਹਿਮਤ ਹੈ? ਇਹ ਵੀ ਘੱਟੋ ਘੱਟ ਬੜਾ ਜ਼ਰੂਰੀ ਹੈ ਸਪਸ਼ਟ ਕਰਨਾ Punjab ਦੀ ਸਰਕਾਰ ਦਾ। ਵੈਸੇ ਜੇ ਸਰਕਾਰ ਨਹੀਂ ਸਾਫ਼ ਕਰਦੀ ਤਾਂ ਅਦਾਲਤ 'ਚ ਜਦੋਂ ਸੁਣਵਾਈਆਂ ਹੋਣੀਆਂ ਨੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਹੈ ਕਿ ਕੀ ਉਸ ਚਲਾਨ ਦੇ ਨਾਲ ਸਿੱਟ ਦੇ ਸਾਰੇ ਮੈਂਬਰ ਸਹਿਮਤ ਨੇ ਜਾਂ ਕੁੰਵਰ ਵਿਜੇ ਪ੍ਰਤਾਪ ਹੀ ਸਹਿਮਤ ਹੈ। ਸੋ ਬਹੁਤ ਸਾਰੀਆਂ ਗੱਲਾਂ ਅਦਾਲਤ ਦੇ ਜ਼ਰੀਏ ਵੀ ਬਾਹਰ ਨਿਕਲਣਗੀਆਂ। ਸ਼ਾਇਦ ਅਦਾਲਤ ਵੀ ਇਹ ਸਾਫ਼ ਕਰ ਦੂ ਕਿ ਕੀ ਜਿਹੜੀ ਇਹ ਚਲਾਨ ਜਿਹੜਾ ਇਹ ਪੇਸ਼ ਕੀਤਾ ਗਿਆ ਹੈ, ਇਹਦੇ ਵਿੱਚ ਦਸਤਖਤ ਕਿਸ ਦਿਨ ਦੇ ਨੇ, ਕੀ ਉਹਨਾਂ ਦਿਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ Singh ਛੁੱਟੀ ਤੇ ਸੀ, ਕੀ ਉਹਨਾਂ ਨੇ ਜਾਣ ਤੋਂ ਪਹਿਲਾਂ ਦਸਤਖਤ ਕੀਤੇ ਜਾਂ ਬਾਅਦ ਦੇ ਵਿੱਚ ਕੀਤੇ ਜਾਂ 23 ਮਈ ਨੂੰ ਕੀਤੇ। ਇਹ ਸਾਰੀਆਂ ਚੀਜ਼ਾਂ ਹਜੇ ਇਹਨਾਂ ਤੇ ਸਵਾਲ ਨੇ। ਸੋ ਸਿੱਟ ਦਾ ਅਸਲ ਜਿਹੜਾ ਨਤੀਜਾ ਆਉਣਾ ਉਹ ਤਾਂ ਪਤਾ ਨਹੀਂ ਕਦੋਂ ਆਉਣਾ, ਪਰ ਫਿਲਹਾਲ ਲੋਕਾਂ ਦੀ ਜਿਗਿਆਸਾ ਇਸ ਗੱਲ ਨੂੰ ਲੈ ਕੇ ਹੈ ਕਿ ਸਿੱਟ ਦੇ ਉੱਪਰ ਜਿਹੜੀ ਕਾਰਵਾਈ ਹੋ ਰਹੀ ਹੈ, ਥੋੜਾ ਜਿਹਾ ਸਰਕਾਰ ਉਹਦੇ ਤੇ ਚਾਨਣਾ ਪਾਵੇ ਜਾਂ ਅਦਾਲਤ ਛੇਤੀ ਛੇਤੀ ਚਾਨਣਾ ਪਾ ਦੇ ਤਾਂ ਕਿ ਸਥਿਤੀਆਂ ਜਿਹੜੀਆਂ ਉਹ ਸਪਸ਼ਟ ਹੋਣ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਆਪਣੀ ਆਪਣੀ ਰਾਏ ਰੱਖੀ, ਆਪਣੀ ਗੱਲ ਰੱਖੀ।
ਧੰਨਵਾਦ ਜੀ, ਬਹੁਤ ਧੰਨਵਾਦ।
ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।